ਆ ਪਾਣੀ।
ਫੜਾ ਦੇ ਕਿ ਡੋਲ੍ਹ ਈ ਦੇਣਾ ਈ ਹੁਣ?
ਤੁਸੀਂ ਇੱਥੇ ਕਿੱਦਾਂ?
ਮੈਂ ਤੇ ਡਰਾਈਵਰ ਆ ਭਰਾਵਾ, ਤੁਹਾਡੇ ਪ੍ਰਾਹੁਣੇ ਲੈ ਕੇ ਆਇਆ। ਇਹ ਕੌਣ ਆ ਪ੍ਰਾਹੁਣੇ?
ਅੱਛਾ, ਇਹ ਪ੍ਰਾਹੁਣੇ, ਇਹ ਤੇ ਮੇਰੇ ਵਿਚੋਲੇ ਆ।
ਤੇਰੇ ਆ ਤੁਹਾਡਾ ਘਰ ਵਾ?
ਵਿਚੋਲੇ ਆ? ਤੂੰ ਵਿਚੋਲਿਆਂ ਨਾਲ ਕਿੱਦਾਂ? ਆਹੋ, ਇਹ ਤੇ ਸਾਡਾ ਵਾ।
ਅੱਛਾ ਅੱਛਾ।
ਤੇ ਮੇਰੇ ਵਿਚੋਲੇ ਤੈਨੂੰ ਕਿੱਦਾਂ ਜਾਣਦੇ ਆ ਹੁਣ?
ਉਹ ਮੈਨੂੰ ਜਾਣਦੇ ਨਹੀਂ ਭਰਾਵਾ, ਮੈਂ ਤੇ ਕਾਲਜ ਛੱਡਣਾ ਈ ਪਿਆ ਆਖਰ, ਤੇ ਬਾਪੂ ਨੇ ਮੈਨੂੰ ਆਹ ਗੱਡੀ ਲੈ ਕੇ ਦੇਤੀ, ਡਰਾਈਵਰੀ ਦਾ, ਆਂਹਦਾ ਕਰ, ਕਿਰਾਇਆ ਵਾਹਿਆ ਕਰ।
ਅੱਛਾ, ਇਹ ਕੰਮ 'ਚ ਪੈ ਗਏ ਹੁਣ ਤੁਸੀਂ?
ਹੋਰ, ਉਹ ਮੈਨੂੰ ਨਾਲ ਲੈ ਕੇ ਆਏ ਆ, ਮੈਂ ਇਹਨਾਂ ਨੂੰ ਕਿੱਥੇ ਜਾਣਦਾ ਵਾਂ।
ਠੀਕ ਆ।
ਮੈਂ ਤਾਂ ਆਖਿਆ ਤੇਰੀ ਸਹੇਲੀ ਸਹੂਲੀ ਦਾ ਘਰ ਹੋਣਾ, ਤਾਈ ਹੋਣੀ ਇੱਥੇ।
ਨਹੀਂ ਨਹੀਂ, ਇਹ ਤੇ ਸਾਡਾ ਘਰ ਆ।
ਤੂੰ ਡਰ ਤੇ ਇਦਾਂ ਗਈ ਜਿੱਦਾਂ ਭੂਤ ਵੇਖ ਲਿਆ ਹੁੰਦਾ ਤੂੰ।
ਡਰੀ ਨਹੀਂ, ਮੈਂ ਤੇ ਇੱਕਦਮ ਵੇਖ ਕੇ ਹੈਰਾਨ ਹੋ ਗਈ ਵੀ ਸਾਡੇ ਘਰ ਕਿੱਦਾਂ, ਤੇ ਉਹ ਮੇਰਾ ਹੀ ਰਿਸ਼ਤਾ ਲੈ ਕੇ ਆਏ ਆ ਇਹ ਵਿਚੋਲੇ।
ਤੇਰਾ ਲੈ ਕੇ ਆਏ ਆ?
ਆਹੋ।
ਅੱਛਾ ਅੱਛਾ। ਕਿੱਥੇ ਹੋਣ, ਕਿੱਥੇ ਡਿਆ ਵਾ?
ਹੋਣਾ ਕਿੱਥੇ ਆ ਮੇਰਾ, ਉੱਥੇ ਹੀ।
ਉੱਥੇ ਕਿੱਥੇ?
ਸਾਬੀ ਨਾਲ ਹੀ, ਹੋਰ ਕਿਹਦੇ ਨਾਲ ਹੋਣਾ ਵਾ?
ਅੱਛਾ, ਛੱਡਿਆ ਨਹੀਂ ਖਹਿੜਾ ਉਹਦਾ?
ਖਹਿੜਾ ਦੱਸ ਮੈਂ ਕਿਹੜੀ ਗੱਲੋਂ ਛੱਡਣਾ
ਸੀ? ਕਿ ਉਹਨੇ ਨਹੀਂ ਤੇਰਾ ਛੱਡਿਆ?
ਜਿੱਦਾਂ ਸਮਝਣਾ ਸਮਝ ਲੈ ਕੇ, ਵਿਆਹ ਤੱਕ ਤੇ ਗੱਲ ਪਹੁੰਚ ਗਈ ਹੈ ਨਾ।
ਅੱਛਾ ਅੱਛਾ।
ਤੂੰ ਤੇ ਉਹਨੂੰ ਬੜਾ ਕਹਿਣਾ ਹੁੰਦਾ ਸੀ, ਇਹਨੇ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਇਹ ਏਦਾਂ ਕੁੜੀਆਂ ਮਗਰ ਵਾ, ਹੁਣ ਦੱਸ ਗੱਲ ਕਰ।
ਉਹ ਚਲੋ ਵਧੀਆ ਗੱਲ ਵਾ, ਮੇਰੇ ਨਾਲ ਤੇ ਗੱਲ ਕੀਤੀ ਨਹੀਂ ਉਹਨੇ ਕਦੀ।
ਅਗਲੇ ਨੇ ਪਾਏ ਕਿ ਨਹੀਂ ਵਿੱਚ ਵਿਚੋਲੇ? ਉਹਦਾ ਤੇ ਮੈਨੂੰ ਪਤਾ ਨਹੀਂ ਵੀ ਉਹਨੇ ਤੇਰੇ ਨਾਲ ਕਿਉਂ ਨਹੀਂ ਕੀਤੀ, ਪਰ ਇੱਕ ਗੱਲ ਦੱਸ ਵੀ ਵਿਚੋਲੇ ਪਾ ਕੇ ਉਹਨੇ ਵਿਆਹ ਤੱਕ ਗੱਲ ਲੈ ਗਿਆ ਕਿ ਨਹੀਂ?
ਹਾਂ, ਨਹੀਂ, ਵਿਚੋਲੇ ਵੀ ਉਹਨੇ ਵਧੀਆ ਪਾਏ ਆ, ਚੰਗੇ ਪਾਏ ਵਿਚੋਲੇ।
ਵਿਚੋਲੇ ਤਾਂ ਓਦਾਂ ਆਪ ਮੈਂ ਵੇਖਣ ਡਈ, ਪਤਾ ਨਹੀਂ ਲੱਭੇ ਕਿੱਥੋਂ, ਪਰ ਇੱਕ ਗੱਲ ਈ ਓ, ਸਕੀਮ ਲਾ ਗਿਆ ਅਗਲਾ, ਵੇਖ ਲੈ।
ਤੂੰ ਲੱਭੇ ਨੂੰ ਤੇ ਛੱਡ, ਮੈਂ ਵੇਂਹਦਾ ਆਉਣ ਡਿਆ ਸੀ ਗੱਡੀ 'ਚ, ਸਾਰਾ ਕੁਝ ਹੁੰਦਾ ਆਇਆ ਵਾ। ਜਿੰਨਾ ਕੁ ਉਹਨਾਂ ਦੀ ਨਿਭਣ ਡਈ, ਓਨੀ ਕੁ ਤੁਹਾਡੀ ਨਿਭਣੀ ਆ।
ਕਿਉਂ, ਉਹਨਾਂ ਨੂੰ ਕੀ ਹੋਇਆ ਸੀ ਹੁਣ?
ਉਹ ਤੇ ਕੌਲੇ ਵਾਂਗੂ ਵੱਜਦੇ ਆਉਣ ਡੇ ਸੀ ਇੱਕ ਦੂਜੇ ਨਾਲ, ਠਾ ਠਾ ਠਾ।
ਉਹਨਾਂ ਦੀ ਲਾਈਫ, ਜੋ ਮਰਜ਼ੀ ਕਰਨਗੇ, ਹੁਣ ਜ਼ਰੂਰੀ ਥੋੜੀ ਵੀ ਉਹ ਲੜਨ ਡੇ ਤੇ ਆਪਾਂ ਵੀ ਲੜਨਾ ਆ।
ਉਹ ਸ਼ਦੈਣੇ, ਉਹ ਗੱਲ ਸੁਣੀ ਆ, ਆਂਹਦੇ ਨਹੀਂ ਆ, ਜਦੋਂ ਬੱਚਾ ਜੰਮਦਾ ਤੇ ਜਿਹੜਾ ਬੰਦਾ ਉਹਨੂੰ ਗੁੜ੍ਹਤੀ ਦਿੰਦਾ ਤੇ ਬੱਚਾ ਉਹਦੇ ਵਰਗਾ ਹੋ ਜਾਂਦਾ ਹਨਾ, ਆਦਤਾਂ ਉੱਤੇ ਚੱਲ ਜਾਂਦੀਆਂ। ਉਹੋ ਹਿਸਾਬ ਇਹ ਆ, ਜਿਹੜਾ ਤੇਰੇ ਰਿਸ਼ਤਾ ਕਰਾਉਣ ਡੇ ਆ, ਜੇ ਇਹਨਾਂ ਦਾ ਰਿਸ਼ਤਾ ਕਰਾਇਆ ਲਏਗੀ ਤੇ ਤੁਹਾਡੇ 'ਚ ਵੀ ਖੜਕਿਆ ਹੀ ਕਰਨੀ ਆ।
ਚੱਲ ਹੁਣ ਜਾਣ ਕੇ ਨਾ ਮੈਨੂੰ ਐਵੇਂ ਵਹਿਮ ਚ ਪਾਈ ਜਾ, ਤੇ ਆ ਜਾਓ ਘਰ, ਆ ਜਾਓ ਹੁਣ।
ਨਹੀਂ ਨਹੀਂ ਭਰਾ, ਮੇਰਾ ਕੰਮ ਆ ਡਰਾਈਵਰੀ ਦਾ, ਮੈਂ ਬਾਹਰ ਹੀ ਠੀਕ ਆ। ਡਰਾਈਵਰ ਡਰਾਈਵਰੀ ਦੀ ਥਾਂ ਹੀ ਚੰਗੇ ਲੱਗਦੇ ਆ।
ਚੱਲ ਫਿਰ ਹੁਣ ਵਿਚੋਲਿਆਂ ਨੂੰ ਇਹ ਨਾ ਦੱਸੀਂ ਕਿ ਤੂੰ ਮੈਨੂੰ ਜਾਣਦਾ ਸੀ।
ਨਹੀਂ ਨਹੀਂ, ਮੈਨੂੰ ਕੀ ਲੋੜ ਆ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਇਹ ਘਰ ਤੇਰਾ ਵਾ।
ਚੱਲ ਮੇਰਾ ਕੋਈ ਘਰ ਦਾ ਵੀ ਆ ਜਾਊਗਾ ਤੇ ਉਹਨਾਂ ਨਾਲ ਵੀ ਨਹੀਂ ਕੋਈ ਗੱਲ ਕਰੀਂ ਵਿੱਚੋਂ।
ਉਹ ਨਹੀਂ ਜੀ, ਮੈਨੂੰ ਕੀ, ਮੈਂ ਕਿਹੜਾ ਤੁਹਾਡੇ ਘਰਦਿਆਂ ਨੂੰ ਜਾਣਦਾ।
ਜਾਣਦਾ ਨਹੀਂ ਨਾ, ਪਰ ਬੰਦਾ ਹਾਸੇ ਹਾਸੇ 'ਚ ਕੋਈ ਨਾ ਕੋਈ ਗੱਲ ਦੱਸ ਦਿੰਦਾ ਆ, ਕਿਉਂਕਿ ਮੇਰੇ ਘਰਦਿਆਂ ਨੂੰ ਨਹੀਂ ਪਤਾ ਵੀ ਇੱਥੇ ਮੇਰੀ ਲਵ ਮੈਰਿਜ ਆ।
ਉਹ ਭਰਾਵਾ, ਤੇਰਾ ਘਰ ਵਾ, ਮੇਰੇ ਸਹੁਰੇ ਥੋੜੀ ਆ ਵੀ ਮੇਰਾ ਹਾਸਾ ਮਜ਼ਾਕ ਇੱਥੇ ਚੱਲਣਾ ਵਾ। ਮੈਂ ਤੇ ਗੱਡੀ ਲੈ ਕੇ ਆਇਆ, ਕਿਰਾਇਆ ਵਾਹੁੰਦਾ ਮੈਂ।
ਕਿਉਂਕਿ ਮੇਰੇ ਭਰਾ ਦਾ ਪਤਾ ਨਾ, ਉਹਨੇ ਆਣ ਕੇ ਤੇਰੇ ਨਾਲ ਬਦੋ ਬਦੀ ਗੱਲੀਂ ਲੱਗ ਜਾਣਾ ਵਾ।
ਉਹ ਨਹੀਂ, ਸਾਡੇ ਲਾਈਨ 'ਚ ਨਹੀਂ ਇਦਾਂ ਦੇ ਕੰਮ ਚੱਲਦੇ। ਜੇ ਅਸੀਂ ਇਦਾਂ ਦੇ ਕੰਮ ਕਰਨ ਡੈ ਪਏ ਤੇ ਅਸੀਂ ਤੇ ਫਿਰ ਕਰ ਲਈਆਂ ਕਮਾਈਆਂ।
ਠੀਕ ਆ ਫਿਰ।
ਸੁੱਖ, ਰੁਕੀਂ।
ਹੁਣ ਕੀ ਆ?
ਉਰੇ ਆ।
ਕੀ ਹੋਇਆ ਹੁਣ?
ਉਹ ਮਨਪ੍ਰੀਤ ਦਾ ਕਿੱਦਾਂ ਸੱਚ, ਉਹ ਕਿੱਥੇ ਹੁੰਦੀ ਆ?
ਲੈ, ਉਹ ਤੇ ਮੇਰੀ ਭਾਬੀ ਬਣਨ ਵਾਲੀ ਆ।
ਅੱਛਾ।
ਮੇਰੇ ਛੋਟੇ ਵੀਰ ਨਾਲ ਉਹਦਾ ਰਿਸ਼ਤਾ ਹੋ ਗਿਆ ਵਾ।
ਵਾਹ, ਠੀਕ ਆ।
ਕਿਉਂ ਠੀਕ ਕਿਉਂ, ਵਧੀਆ ਵਾ ਕਿ।
ਨਹੀਂ, ਮੈਂ ਕਿਹਾ ਠੀਕ ਵਾ।
ਤੈਨੂੰ ਪਤਾ ਇੰਨੀ ਚੰਗੀ ਕੁੜੀ ਤੇ ਮੇਰੀ ਭਾਬੀ ਬਣ ਜੂਗੀ ਤੇ ਹੋਰ ਕੀ ਚਾਹੀਦਾ ਸਾਨੂੰ?
ਹੂੰ ਹੂੰ ਨਹੀਂ,
ਉਹਦੀ ਵਿਚੋਲਣ ਪਰ ਮੈਂ ਹੀ ਆ, ਸਮਝ ਲਾ।
ਆਹੋ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤੂੰ ਉਹਦਾ ਖਹਿੜਾ ਕਿੱਥੇ ਛੱਡਣਾ ਵਾ।
ਕਿਉਂ, ਖਹਿੜਾ ਛੱਡਣਾ ਕੀ ਹੋਇਆ ਸੀ ਉਹਨੂੰ?
ਨਹੀਂ, ਮੈਂ ਓਦਾਂ ਗੱਲ ਕਰਨ ਡਿਆ ਵੀ ਯਾਰੀ ਬੜੀ ਤੁਹਾਡੀ।
ਏਦਾਂ ਹੀ ਆ ਨਾ ਫਿਰ।
ਪਿਆਰ ਬੜਾ ਵਾ, ਇਹਨਾਂ ਕਿੱਥੇ ਵਿਛੜਨਾ ਇੱਕ ਦੂਜੇ ਤੋਂ।
ਤੂੰ ਤਾਂ ਮੈਨੂੰ ਤਾਂ ਸਾਬੀ ਨੂੰ ਵੀ ਵਿਛੋੜਨ ਦਾ ਹੀ ਫਿਰਦਾ ਸੀ। ਵੇਖ ਲਾ, ਆਪਾਂ ਵੀ ਹੋ ਗਏ ਨਾ ਇੱਕ ਤੇ ਉਹ ਵੀ ਅਗਲੀ ਇੱਕ ਹੋ ਗਈ।
ਮੈਂ ਤੇ ਤੇਰਾ ਹੀ ਭਲਾ ਸੋਚਦਾ ਸੀ।
ਤੇ ਹੁਣ ਵੀ ਭਲਾ ਹੀ ਆ, ਮੇਰੇ ਭਰਾ ਨੇ ਸਾਰਾ ਕੁਝ ਪਤਾ ਕਰ ਲਿਆ, ਬੜਾ ਵਧੀਆ ਉਹਦਾ ਘਰ ਬਾਰ ਬਣਿਆ ਵਾ, ਸਾਰਾ ਕੁਝ ਬੜਾ ਵਧੀਆ ਵਾ।
ਉਹ ਕੱਲੇ ਘਰ ਬਾਰ ਨਾਲ ਹੀ ਨਹੀਂ ਨਾ ਗੱਲ, ਬੰਦਾ ਵੀ ਵਧੀਆ ਹੋਣਾ ਚਾਹੀਦਾ ਵਾ।
ਤੇ ਬੜਾ ਵਧੀਆ ਵਾ, ਤੂੰ ਆਪੇ ਸੋਚ, ਜਿੰਨੇ ਵਿਚੋਲੇ ਲੱਭ ਕੇ ਮੇਰੇ ਘਰ ਤੱਕ ਰਿਸ਼ਤਾ ਪਹੁੰਚਾਤਾ, ਉਹ ਵਧੀਆ ਨਹੀਂ ਹੋਊਗਾ?
ਚਲੋ ਠੀਕ ਆ ਤੁਹਾਡਾ।
ਨਹੀਂ ਤੇ ਹੋਰ ਕੋਈ ਮੁੰਡਾ ਹੁੰਦਾ ਤੇ ਗੱਲਾਂ ਕਰਕੇ ਮੈਨੂੰ ਵੀ ਛੱਡ ਦੇਣਾ ਸੀ।
ਚਲੋ ਤੁਹਾਡਾ ਆਪਣਾ ਜਿੱਦਾਂ ਚੱਲਦਾ ਚਲਾਓ ਭਾਈ, ਆਪਣਾ ਤੇ ਕੰਮ ਆ, ਅਸੀਂ ਆਏ ਪ੍ਰਾਹੁਣੇ ਲੈ ਕੇ।
ਠੀਕ ਆ, ਕਰੋ।
ਆਹ।
ਕਿੱਧਰ ਅੰਨ੍ਹੀ ਹੋਈ ਆ? ਆ ਤੇਰਾ ਜਾਣ ਪਛਾਣ ਦਾ ਵਾ? ਇਹ ਤੇਰੀ ਜਾਣ ਪਛਾਣ ਦਾ ਵਾ?
ਨਹੀਂ ਨਹੀਂ ਭਾਬੀ ਜੀ।
ਗੱਲਾਂ ਤੇ ਤੂੰ ਇਹਦੇ ਨਾਲ ਐਂ ਕਰਨ ਡਈ ਜਿੱਦਾਂ ਤੇਰੀ ਜਾਣ ਪਛਾਣ ਦਾ ਹੁੰਦਾ ਵਾ।
ਉਹ ਨਹੀਂ ਨਹੀਂ, ਮੈਂ ਤੇ ਉਹ ਕਹਿਣ ਡਿਆ ਸੀ, ਮੈਂ ਕਿਹਾ ਘਰ ਬੜਾ ਵਧੀਆ ਬਣਾਇਆ, ਬਾਹਰ ਬੂਰ ਗਏ ਤੁਹਾਡੇ ਘਰ ਦੇ? ਮੈਂ ਕਿਹਾ ਤੁਸੀਂ ਵਾਹਵਾ ਖੁੱਲਾ ਵਿਹੜਾ ਜਿਹਾ ਰੱਖਿਆ, ਨਾਲੇ ਆਹ ਵੀ ਬੜੀ ਵਧੀਆ ਗਲੀ ਜੀ।
ਬਾਊ, ਘਰ ਦੇ ਭਾਵੇਂ ਬਾਹਰ ਗਏ ਹੋਣ ਤੇ ਭਾਵੇਂ ਇੱਥੇ ਹੋਣ, ਰੀਝ ਹੁੰਦੀ ਆ ਮਨ ਦੀ। ਇਹ ਆਪਾਂ ਹੀ ਰੀਝ ਪੂਰੀ ਕੀਤੀ ਆ, ਲੋਕਾਂ ਨੂੰ ਵਿਖਾਈ ਆ ਵੀ ਪਾਈ ਆ। ਨਹੀਂ ਤਾਂ ਆਂਢ ਗੁਆਂਢ ਕਿੱਥੇ ਜੀਣ ਦਿੰਦਾ ਵਾ?
ਆਹੋ, ਨਹੀਂ ਵਧੀਆ ਬਣਿਆ ਵਾ, ਚੰਗੀ ਗੱਲ ਆ।
ਲੋਕੀ ਮਿਹਣੇ ਮਾਰਦੇ ਸੀ ਵੀ ਇਹਨਾਂ ਕੋਲ ਖਰੇ ਕੋਠੇ ਪੈਣੇ ਨਹੀਂ, ਪਾ ਕੇ ਵਿਖਾਲੇ ਆ।
ਹਾਂ। ਸਹੀ ਗੱਲ ਆ।
ਚਲ ਆ ਚੱਲੀਏ, ਰਹਿ ਗਈਆਂ ਕੋਈ ਗੱਲਾਂ ਤੇ ਦੱਸ ਦੇ।
ਨਹੀਂ ਨਹੀਂ ਭਾਬੀ ਜੀ, ਮੈਂ ਕੀ ਗੱਲ ਕਰਨੀ, ਉਹੀ ਪੁੱਛਣ ਡੇ ਜੋ ਉਹਨਾਂ ਨੇ ਦੱਸਿਆ, ਘਰ ਵੱਲੋਂ ਹੀ ਗੱਲ ਕਰਨ ਡੇ ਸੀ।
ਠੀਕ।
ਵੀ ਘਰ ਬੜਾ ਸੋਹਣਾ ਤੁਹਾਡਾ।
ਕਾਲਜ 'ਚ ਤੇ ਕਿਸੇ ਨੂੰ ਗੱਲ ਨਹੀਂ ਸੀ ਕਰਨ ਦਿੰਦੀ, ਇਹ ਬੜਾ ਬੁੜਕਦੀ ਹੁੰਦੀ ਸੀ। ਇੱਥੇ ਬੜੀ ਭਿੱਜੀ ਬਿੱਲੀ ਬਣੀ ਐ। ਮੈਨੂੰ ਵੇਖ ਕੇ ਹੱਥ ਕੰਬਣ ਡੈ ਪਏ ਇਹਦੇ। ਨਾਲੇ ਵੇਖ ਲਾ ਵਿਚਾਰੀ ਨੂੰ ਡੋਬ ਲਿਆ ਇਹਨੇ ਆਪਣੇ ਨਾਲ। ਮਨਪ੍ਰੀਤ ਨੂੰ ਵੀ ਬੜਾ ਸਮਝਾਇਆ ਸੀ, ਛੱਡ ਦੇ ਖਹਿੜਾ ਛੱਡ ਦੇ, ਪਰ ਉਹਨੇ ਵੀ ਨਹੀਂ ਛੱਡਿਆ। ਅਖੇ ਮੇਰੀ ਭਾਬੀ ਬਣਨ ਲੱਗੀ। ਇਹ ਵਸਣ ਦਊ ਉਹਨੂੰ? ਉਹ ਭਲੀ ਮਾਨਸ ਕੁੜੀ ਆ, ਭਾਬੀ ਬਣਾਉਣ ਲੱਗੀ ਆ ਉਹਨੂੰ। ਮੈਂ ਵੀ ਇੱਥੇ ਹੀ ਆਉਣਾ ਸੀ ਅੱਜ, ਮੈਨੂੰ ਵੀ ਇੱਥੋਂ ਦੀਆਂ ਹੀ ਸਵਾਰੀਆਂ ਮਿਲਣੀਆਂ। ਮੇਰੀ ਵੀ ਕਿਸਮਤ ਰੱਬ ਨੇ ਪੁੱਠੇ ਪੈਨਾਂ ਨਾਲ ਲਿਖ ਛੱਡੀ ਲੱਗਦੀ, ਹੋਰ ਕੋਈ ਸਵਾਰੀ ਨਹੀਂ ਮਿਲੀ ਕੋਈ ਸਵਾਦ ਦੀ।
ਦਵਿੰਦਰ, ਪਾਣੀ ਦੇ ਠੰਡਾ, ਬਹੁਤ ਗਰਮੀ ਬਾਹਰ ਤੇ।
ਗਰਮੀ ਵਾਲੀ ਤੇ ਅੱਤ ਹੋਈ ਆ ਤੇ।
ਹਾਂ, ਇੱਥੇ ਤੂੰ ਪਤਾ ਨਹੀਂ ਕਿੱਦਾਂ
ਫਰਿੱਜ ਤੇ ਇੰਨੀ ਜੁੜ ਜਾਂਦੀ ਆ ਨਾ, ਪਤਾ ਨਹੀਂ ਕਿੱਥੇ ਇੰਨੀ ਜੁੜ ਜਾਂਦੀ। ਮੈਂ ਆ ਯਾਰ ਖਿੱਚਣੀ ਪੈਂਦੀ ਬੜੀ।
ਜੁੜ ਜਾਂਦੀ। ਓਏ ਆ ਕੱਪੜਾ ਵਿੱਚ ਆਇਆ ਹੋਣਾ ਵਾ।
ਰਹਿਣ ਦੋ, ਰਹਿਣ ਦੋ, ਕੋਈ ਨਹੀਂ।
ਆਹ ਜੁੜਦੀ ਓਏ।
ਰਹਿਣ ਦੋ, ਉਹ ਜ਼ਿਆਦੀ ਆ, ਠੰਡੀ ਹੋਈ, ਗੈਸ ਜ਼ਿਆਦੀ ਆ ਤਾਂ ਖਿੱਚ ਲੈਂਦੀ ਆ।
ਅੱਛਾ ਅੱਛਾ।
ਬਹੁਤ ਗਰਮੀ।
ਕਰਨਾ ਕੀ, ਮੈਂ ਤਾਂ ਭਾਂਡੇ ਦੋ ਮਾਂਜਣ ਡਈ ਸੀ ਤੇ ਮੈਂ ਕਿਹਾ ਭਾਂਡੇ ਉੱਤੇ ਲਾਉਣੀ ਆ। ਮੈਨੂੰ ਤਾਂ ਕਿਤੇ ਉੱਤੇ ਲਾਉਣ ਨੂੰ, ਭਾਂਡੇ ਰੱਖਣ ਨੂੰ ਕਿਤੇ ਥਾਂ ਨਹੀਂ ਲੱਭਣ ਡਿਆ।
ਭਾਂਡੇ ਦੇ ਤੂੰ ਟੀਂਡਾਂ ਲਾਈਆਂ ਇੱਥੇ ਤੇ।
ਟੀਂਡਾਂ ਕੀ ਵੀ ਮਨਪ੍ਰੀਤ ਜਦੋਂ ਜਾਂਦੀ ਆ ਫ੍ਰੀ ਹੋ ਕੇ ਵਿਸ਼ਾਲ 'ਚ, ਜਿਹੜੀ ਚੀਜ਼ ਚੰਗੀ ਲੱਗਦੀ ਉਹ ਲੈ ਆਉਂਦੀ, ਮੰਮੀ ਆਹ ਆਫਰ ਸੀ, ਇਹਦੇ ਨਾਲ ਆਹ ਫ੍ਰੀ ਸੀ, ਉਹਦੇ ਨਾਲ ਉਹ ਫ੍ਰੀ ਸੀ। ਏਦਾਂ ਕਰ ਕਰਕੇ ਤੇ ਇਹਨੇ ਕਿਤੇ ਅੰਦਰ ਭਾਂਡਿਆਂ ਦਾ ਕਿਤੇ ਢੇਰ ਲਾਇਆ ਅਜੇ। ਹੁਣ ਮੈਂ ਹਾਰ ਕੇ ਅਲਮਾਰੀ 'ਚ ਰੱਖੇ ਕੁਛ।
ਉਹ ਲੈ ਕੇ ਨਾ ਡੱਬਾ ਜਿਹਾ, ਜਿਹੜੀ ਚੀਜ਼ ਲਿਆਉਂਦੀ ਆ ਨਾ, ਇਹ ਸਗੋਂ ਸਾਂਭ ਸਾਂਭ ਕੇ ਰੱਖ ਲਾ, ਜਦੋਂ ਜਾਊਗੀ ਆਪਣੇ ਘਰ ਫਿਰ ਨਾਲ ਲੈ ਜਾਊਗੀ।
ਉਹ ਤੇ ਮੈਂ ਕਿਹਾ ਵੀ ਹੁਣ ਨਵੇਂ ਭਾਂਡੇ ਲਾਉਣੇ ਨਹੀਂਗੇ। ਹੁਣ ਉਹੋ ਹੀ ਉਹਨੂੰ ਗਿਫਟ ਬਣਾ ਕੇ ਸਾਰੇ ਦੇ ਡੱਬੇ ਡੁੱਬੇ ਲਿਆ ਕੇ ਤੇ ਨਵੇਂ ਉਹਨਾਂ 'ਚ ਹੀ ਰਹਿਣ ਦੇਣੇ ਤੇ ਦੇ ਦੇਣੇ। ਜਦੋਂ ਜਾਣਾ ਜਾਂ ਜਿੱਦਣ ਆਪਾਂ ਲੈਣ ਜਾਵਾਂਗੇ, ਉਦਣ ਸਾਰੇ ਲੈ ਜਾਣੇ ਨਾਲ।
ਜਿਹੜੀ ਚੀਜ਼ ਵਾ, ਉਸ ਤਰ੍ਹਾਂ ਇੱਕ ਗੱਲ ਹੈਗੀ ਓ।
ਹਾਂ।
ਮੈਨੂੰ ਇਸ ਗੱਲ ਦਾ ਬੜਾ ਚਾਅ ਵਾ ਵੀ ਸਾਡੀ ਕੁੜੀ ਨੂੰ ਚੀਜ਼ ਖਰੀਦਣੀ ਆਉਂਦੀ।
ਖਰੀਦਣੀ ਆਉਂਦੀ ਆ। ਹੁਣ ਮੇਰਾ ਇਰਾਦਾ ਵਾ ਵੀ ਆਹ ਕੱਪ ਜਿਹੜੇ ਆ ਨਾ, ਇਹ ਲਾਹ ਕੇ ਰੱਖ ਲਾਂ ਥੋੜੇ ਬਹੁਤੇ। ਕਿੰਨੇ ਕੁ ਜਾਣੇ ਆ ਆਪਾਂ ਕਿਤੇ, ਤੇ ਭਾਂਡਿਆਂ ਦਾ ਕਿਤੇ ਗਾਹ ਪਿਆ।
ਨਹੀਂ, ਆਹ ਲਾਹ ਕੇ ਰੱਖ ਲਈਂ।
ਆਹੋ।
ਕਿਸੇ ਵੇਲੇ ਹੁਣ ਗਾੜੀ ਕਰੈਕਰੀ ਦਾ ਸਮਾਨ ਆ ਜਾਣਾ ਵਿਆਹ ਦੇ ਵਿੱਚ।
ਆਹੋ।
ਭਾਂਡੇ ਤੇਰੇ ਰਲ ਜਾਣੇ ਈ ਉਹਨਾਂ ਦੇ ਵਿੱਚ, ਤੇ ਭਾਂਡੇ ਤੇਰੇ ਉਹਨਾਂ ਕੋਲ ਚਲ ਜਾਣੇ ਈ।
ਫੇਰ ਤੇ ਆਹ ਡਿੱਗੀਆਂ ਡੁੱਗੀਆਂ ਸਭ ਕੁਝ ਰੱਖਣਾ ਪੈਣਾ ਵਾ।
ਰੱਖ ਲਾ, ਡਿੱਗੀਆਂ ਵੀ ਰੱਖ ਲਾ ਸਾਂਭ ਕੇ।
ਤੇ ਜਦੋਂ ਕੋਈ ਭੈਣ ਭਰਾ ਆਊਗਾ ਤੇ ਉਹਨਾਂ ਨੇ ਆਖਣਾ ਰੋਟੀ ਰਾਟੀ ਆਖਣਾ ਲੈ ਜਾਓ, ਤੇ ਫੇਰ ਮੇਰਾ ਇਰਾਦਾ ਵੀ ਲਿਫਾਫੇ ਲੈ ਆਇਓ 2-3 ਕਿਲੋ।
ਨਹੀਂ, ਲਿਫਾਫੇ ਲਿਆਵਾਂਗੇ ਨਾ, ਲਿਫਾਫੇ ਪਾ ਕੇ ਵੀ ਜਦੋਂ ਭਾਂਡਾ ਕਿਸੇ ਦੇ ਘਰ ਚਲ ਜਾਣਾ, ਫਿਰ ਚੇਤਾ ਭੁੱਲ ਅਗਲੇ ਨੂੰ ਵੀ ਚੇਤਾ ਭੁੱਲ ਜਾਂਦਾ ਵੀ ਆਹ ਦੇਣੇ ਆ ਜਾਂ ਕਿੱਦਾਂ ਵਾ।
ਮੁੜ ਕੇ ਭੁੱਲ ਜਾਂਦਾ ਚੇਤਾ। ਆਹੋ।
ਠੀਕ ਨਹੀਂ, ਅਗਲੇ ਰੱਖ ਤੇ ਲੈਣੇ ਨਹੀਂ ਕਿਸੇ ਨੇ। ਪਰ ਇਹ ਆ ਵੀ ਕਈਆਂ ਨੂੰ ਹੁੰਦਾ ਭੁੱਲਾ ਹੀ ਰਹਿੰਦਾ ਵਾ ਚੇਤਾ ਵੀ।
ਚਲੋ ਮਹਾਰਾਜ ਸੁੱਖ ਸੁੱਖਾਂ ਦਾ ਟਾਈਮ ਲਿਆਵੇ, ਹੱਥ ਜੋੜ।
ਆ ਵੇਖ ਲਾ, ਕੌਲੀਆਂ ਇੱਕੋ ਜਿਹੀਆਂ ਲਿਆਈ ਐ।
ਤੇ ਮੇਰੀ ਗੱਲ ਸੁਣੋ, ਪਤਾ ਨਹੀਂ ਮਨਪ੍ਰੀਤ ਖਿਜੀ ਖਿਜੀ ਜਿਹੀ ਰਹਿੰਦੀ, ਕਿਉਂ ਖਿਜੀ ਰਹਿੰਦੀ ਆ ਇਹ?
ਕਿਉਂ?
ਪਤਾ ਨਹੀਂ, ਜਦੋਂ ਫੋਨ ਆਉਂਦਾ ਮੈਂ ਪੁੱਛਦੀ ਕਿਹਦਾ ਫੋਨ ਆ, ਸੁੱਖ ਦਾ ਫੋਨ ਆ, ਸੁੱਖ ਦਾ ਫੋਨ। ਮੈਂ ਵੀ ਠੀਕ ਠਾਕ ਸਾਰੇ ਇਹ ਆ।
ਨਹੀਂ, ਉਹਨੂੰ ਪੁੱਛ ਲੈਣਾ ਸੀ, ਕੋਈ ਚੀਜ਼ ਤੋਂ ਤੇ ਨਹੀਂ ਕਹਿੰਦੀ ਵੀ ਮੈਂ ਆਹ ਚੀਜ਼ ਲੈਣੀ ਆ, ਤੇ ਜਾਂ ਹੋਵੇ ਤੇਰੇ ਦਿਮਾਗ 'ਚ ਨਾ ਹੋਵੇ।
ਕੀ ਪਤਾ ਵਾ, ਹੁਣ ਜਾ ਕੇ ਮੈਂ ਪੁੱਛਦੀ ਆ ਉਹਨੂੰ ਕਿ ਮਨਪ੍ਰੀਤ, ਤੂੰ ਆਪਣੇ ਦਿਲ ਦੀ ਗੱਲ ਦੱਸ ਸਾਨੂੰ ਵੀ ਤੈਨੂੰ ਕੀ ਲੱਗਣ ਡਿਆ ਵਾ।
ਜਿਹੜੀ ਚੀਜ਼ ਲੈਣੀ ਆ ਤੂੰ ਦੱਸ ਨਾ।
ਆਹੋ।
ਉਹ ਚੀਜ਼ ਲੈ ਕੇ
ਉਹ ਲੈ ਕੇ ਦਿੰਦੇ ਵੀ ਜੇ ਤੈਨੂੰ ਮਨ 'ਚ ਆ ਵੀ ਮੇਰੀ ਕੋਈ ਚੀਜ਼ ਰਹਿ ਗਈ ਆ, ਅਸੀਂ ਤੇਰੀ ਉਹ ਵੀ ਪੂਰੀ ਕਰੀਏ ਰੀਝ।
ਆਹੋ। ਮੈਂ ਕਿਹਾ ਇਹ ਪਤਾ ਕੀ ਗੱਲ ਆ, ਹੁਣ ਪ੍ਰਾਹੁਣਾ ਤੇ ਇਹ ਦੋਵੇਂ ਗੱਲਾਂ ਕਰਦੇ ਆ ਨਾ।
ਆਹੋ।
ਮੈਂ ਕਿਹਾ ਇਹ ਨਾ ਵੀ ਪ੍ਰਾਹੁਣਾ ਕੋਈ ਚੀਜ਼ ਇਹਕੋ ਮੰਗਦਾ ਹੋਵੇ ਵੀ ਆਹ ਚੀਜ਼ ਲੈ ਕੇ ਆਵੀਂ।
ਆਹ ਤੇ ਕੋਈ ਗੱਲ ਨਹੀਂ।
ਸਾਨੂੰ ਸੰਗਦੀ ਦੱਸਦੀ ਨਾ ਹੋਵੇ।
ਕੋਈ ਨਹੀਂ, ਮੈਂ ਪੁੱਛ ਲੈਨੀ ਕੀ ਆਂਦਾ।
ਆਹ ਗੱਲ ਜ਼ਰੂਰ ਪਰਦੇ ਨਾਲ ਪੁੱਛ ਲਈਂ।
ਆ ਵੀ ਮਨਜੋਤ ਤੈਨੂੰ ਕੁਛ ਆਂਦਾ ਵਾ ਕਿ
ਅਸੀਂ ਆਪਣੇ ਘਰ ਵਿੱਚ ਚਾਅ ਨਾਲ ਤੁਰੇ ਫਿਰਨ ਡਏ ਆ ਵੀ ਸਾਡੀ ਧੀ ਦਾ ਵਿਆਹ ਵਾ, ਖੁਸ਼ੀ ਖੁਸ਼ਹਾਲੀ, ਤੇ ਧੀ ਦੇ ਮਨ ਦੇ ਵਿੱਚ ਕੋਈ ਦੁੱਖ ਰਹਿ ਗਿਆ ਤੇ ਫਿਰ ਸਾਡਾ ਕੋਈ ਫਾਇਦਾ ਹੀ ਨਹੀਂ।
ਨਹੀਂ, ਨਹੀਂ, ਅਜੇ ਤੇ ਗੁਰਜੋਤ ਵਿਆਹੁਣਾ ਕਿਤੇ 10 ਸਾਲਾਂ ਨੂੰ, ਅਜੇ ਕਿਤੇ ਅੱਜ ਹੀ ਵਿਆਹ ਲੈਣਾ ਵਾ, ਸੁੱਖ ਨਾਲ ਅਜੇ ਕਿਤੇ ਪੜ੍ਹਨਾ।
ਆਪਣੇ ਦਿਲ ਦੀ ਪੁੱਤ ਗੱਲ ਦੱਸ।
ਦੱਸ।
ਜਿਹੜੀ ਚੀਜ਼ ਲੈਣੀ ਲੈ ਕੇ ਦਵਾਂਗੇ।
ਕੋਈ ਨਹੀਂ, ਬਹੁਤ ਤੁਸੀਂ ਇੱਥੇ ਗਰਮੀ ਬੜੀ, ਮੈਂ ਫਿਰ ਕਰ ਲਾਂ ਕੰਮ ਥੋੜਾ ਜਿਹਾ।
ਚੱਲ ਠੀਕ, ਕਰ ਲਾ।
ਬਸ ਇਹ ਵਾਲੀ ਡਾਇਗਰਾਮ ਨੂੰ ਤੂੰ ਰੱਟੇ ਲਾ ਲਾ, ਇਹ ਵੈਰੀ ਵੈਰੀ ਇੰਪੋਰਟੈਂਟ ਆ।
ਕਰ ਲੈਣਾ ਯਾਦ।
ਹਾਂ, ਇਹਨੂੰ ਚੰਗੀ ਤਰ੍ਹਾਂ ਜੇ ਤੇ ਯਾਦ ਹੁੰਦਾ ਵਾ ਯਾਦ ਕਰ ਲਾ, ਨਹੀਂ ਤੇ ਫਿਰ ਤੈਨੂੰ ਪਤਾ ਵਾ ਯਾਦ ਕਰਨ ਨੂੰ ਫਿਰ ਰੱਟੇ ਲਾ ਲਾ।
ਨਹੀਂ ਤੇ ਰਹਿਣ ਦੇ, ਮੈਂ ਚੀਟਿੰਗ ਮਾਰ ਲਾਂ।
ਹਾਂ, ਚੀਟਿੰਗ ਮਾਰ ਲਾ ਪਹਿਲਾਂ ਤੂੰ। ਇਹਨੂੰ ਪੜ੍ਹ, ਕੋਈ ਚੀਟਿੰਗ ਤੇ ਕੰਮ ਨਹੀਂ ਛੱਡਣਾ।
ਨਾ ਦੀਦੀ, ਤੂੰ ਖਿਜੀ ਖਿਜੀ ਕਾਹਤੋਂ ਪੈਂਦੀ ਹੁੰਦੀ ਮੈਨੂੰ?
ਖਿਜੀ ਖਿਜੀ ਕੀ ਪੈਣਾ ਗੁਰਜੋਤ, ਮੈਨੂੰ ਫੋਨ ਹੀ ਇੰਨੇ ਕੁ ਆਉਂਦੇ, ਤੈਨੂੰ ਪਤਾ ਮੈਨੂੰ ਨਹੀਂ ਫੋਨ ਸੁਣਨੇ ਇੰਨੇ ਚੰਗੇ ਲੱਗਦੇ। ਕਦੀ ਸੁੱਖ ਦਾ ਆ ਜਾਂਦਾ, ਫਿਰ ਮਨਜੋਤ ਦਾ ਆ ਜਾਂਦਾ, ਕਦੀ ਵਿੱਚ ਮੰਮੀ ਗੱਲ ਕਰ ਲੈਂਦੇ ਆ, ਫਿਰ ਮਨਜੋਤ ਦੀ ਵਾਰੀ ਆ ਜਾਂਦੀ ਆ, ਫਿਰ ਮੰਮੀ ਕਹਿ ਦਿੰਦੇ ਆ, ਆਹ ਰਿਸ਼ਤੇਦਾਰਾਂ ਨੂੰ ਫੋਨ ਲਾਤਾ ਵਾ ਤੇ ਸੁਣ ਲਾ ਗੱਲ ਇਹਨਾਂ ਦੀ, ਚੱਲ ਆ। ਉਹ ਵੀ ਕਹਿ ਦਿੰਦੇ ਮਨਪ੍ਰੀਤ ਨਾਲ ਗੱਲ ਕਰਾ ਦੇ, ਜਿਹਨੂੰ ਵਿਆਹ ਦੱਸਣਾ ਹੁੰਦਾ। ਸਾਰੇ ਜਣੇ ਤੇ ਏਦਾਂ ਹੀ ਮੇਰੇ ਨਾਲ ਹੀ ਗੱਲ ਕਰੀ ਜਾਂਦੇ। ਮੇਰੇ ਕੋਲ ਮੇਰਾ ਤੇ ਸਿਰ ਪੀੜ ਹੋਣ ਲੱਗ ਪੈਂਦਾ ਇੰਨੇ ਲੋਕਾਂ ਨਾਲ ਗੱਲ ਕਰ ਕਰਕੇ। ਹੁਣ ਮਨਜੋਤ ਨਾਲ ਤੈਨੂੰ ਪਤਾ ਤੇਰੇ ਭਾਜੀ ਨੇ ਤੇ ਕਰਨੀ ਕਰਨੀ ਗੱਲ।
ਕੀ ਗੱਲ ਚੱਲਣ ਡਈ?
ਗੱਲ ਉਹ ਮੈਨੂੰ ਪੁੱਛਣ ਡਿਆ ਵੀ ਕੀ ਕਰਨ ਨੂੰ ਖਿਜੀ ਰਹਿਨੀ ਆ।
ਇਹੋ ਹੀ ਗੱਲ ਅਸੀਂ ਪੁੱਛਣਾ ਏ, ਸਾਰਿਆਂ ਨੇ ਇੱਕੋ ਹੀ ਗੱਲ ਹੁਣ ਕਰਨੀ ਆ। ਗੁਰਜੋਤ ਕਿਉਂ ਪੁੱਛਦਾ ਵਾ?
ਓਦਾਂ ਪੁੱਛਣ ਡਿਆ ਸੀ ਮੈਂ ਤੇ।
ਹੁਣ ਤੇਰੇ ਡੈਡੀ ਨੂੰ ਮੈਂ ਦੱਸਣ ਡਈ ਆ ਵੀ ਸਾਰੇ ਪਾਸੇ ਆਪਾਂ ਇੱਕੋ ਹੀ ਗੱਲ ਕਰਨ ਡਏ ਆ। ਉਹਨੂੰ ਮੈਂ ਆਖਣ ਡਈ ਵੀ ਕੁੜੀ ਮੁੰਡੇ ਨੂੰ ਖਿਜਣ ਡਈ ਆ। ਆਂਦਾ ਕਿਉਂ, ਇਹ ਕਿਸੇ ਗੱਲ ਦੀ ਕੋਈ ਘਾਟ ਰਹਿ ਗਈ ਆ, ਕੋਈ ਚੀਜ਼ ਲਿਆਉਣ ਵਾਲੀ ਰਹਿ ਗਈ ਆ, ਜਾਂ ਕੁੜੀ ਦੱਸਦੀ ਨਹੀਂ ਸਾਨੂੰ, ਜਾਂ ਪ੍ਰਾਹੁਣਾ ਕੁਛ ਮੰਗਦਾ ਵਾ ਚੀਜ਼ ਕੋਈ?
ਲੈ ਦੱਸ, ਪ੍ਰਾਹੁਣੇ ਨੇ ਕੀ ਕਰਨ ਨੂੰ ਮੰਗਣਾ? ਪ੍ਰਾਹੁਣੇ ਕੋਲ ਤੇ ਆਪਣਾ ਸਾਰਾ ਕੁਛ ਹੀ ਹੈਗਾ, ਉਹਨਾਂ ਦੇ ਘਰ ਗੱਡੀ ਗੁੱਡੀ ਹੈਗੀ, ਹੋਰ ਦੱਸ ਕੀ ਮੰਗਣਾ ਹੁੰਦਾ?
ਦਾਜ ਵਿੱਚ
ਭਰਜਾਈ ਉਹਦੀ ਦੀ ਗੱਡੀ ਆਈ ਆ ਦਾਜ ਵਿੱਚ, ਤੇ ਉਹੋ ਹੀ ਉਹਨਾਂ ਦੇ ਘਰੇ ਸਾਰੇ ਸੰਦ ਪੂਰੇ ਆ।
ਨਹੀਂ ਤੇ ਹੁਣ ਅਸੀਂ ਗੱਡੀ ਜਿਹੜੀ ਉਹ ਕਿੱਦਾਂ ਕਰਨੀ?
ਤੇ ਲੈ ਮੰਮੀ, ਉਹ ਤੇ ਮੈਨੂੰ ਦੇਣੀ ਆ, ਉਹ ਤੇ ਉਹਦੀ ਭਰਜਾਈ ਦੀ ਆਈ ਆ।
ਆਹੋ, ਉਹ ਆਂਹਦੇ ਨਾ ਸੰਦ ਪੂਰੇ, ਉਹ ਤੇ ਅਸੀਂ ਮੈਂ ਕਿਹਾ ਦੇਣੀ ਦੇਣੀ ਆ। ਓਦਾਂ ਕੋਈ ਹੋਰ ਚੀਜ਼ ਨਾ ਕਿਤੇ ਮੈਂ ਕਿਹਾ ਤੈਨੂੰ ਕਹਿੰਦਾ ਵੀ ਤੂੰ ਟੈਨਸ਼ਨ ਚ ਵਾਂ।
ਬਸ ਮੈਂ ਇਹਨੂੰ ਵੀ ਦੱਸਣ ਡਈ ਆ, ਤੈਨੂੰ ਵੀ, ਵੀ ਮੈਨੂੰ ਖਿਝ ਆ ਜਾਂਦੀ ਮੰਮੀ ਫੋਨ ਤੋਂ ਹੀ ਇੰਨੀ। ਤੈਨੂੰ ਪਤਾ ਫਿਰ ਕੋਈ ਨਾ ਕੋਈ ਗੱਲ ਤੇ ਟੈਨਸ਼ਨ ਵਾਲੀ ਹੋ ਹੀ ਜਾਂਦੀ ਹੈ।
ਪਰ ਜਦੋਂ ਵਿਆਹ ਹੁੰਦਾ ਕਿੰਨੇ ਚਾਅ ਹੁੰਦੇ ਆ, ਆਹ ਵੀ ਚੀਜ਼ਾਂ ਬਣਾ ਲਈਆਂ, ਉਹਨਾਂ ਕਹਿਣਾ ਅਸੀਂ ਆਹ ਬਣਾ ਲਈਆਂ। ਤੈਨੂੰ ਟੈਨਸ਼ਨ ਕਿੱਥੋਂ ਆ ਗਈ ਆ? ਹੁਣ ਤੋਂ ਹੀ ਤੂੰ ਟੈਨਸ਼ਨ ਲੈਣ ਡੈ ਪਈ, ਗਾੜੀ ਜਾ ਕੇ ਤੂੰ ਕੀ ਕਰੇਂਗੀ ਫਿਰ? ਅਸੀਂ ਤੇ ਮਸਾਂ ਭਾਰਾ ਲਾਹੁਣਾ ਖੁਸ਼ੀ ਖੁਸ਼ਹਾਲੀ।
ਚਾਅ ਤੇ ਬੜਾ ਸੀਗਾ, ਬਸ ਏਦਾਂ ਹੀ ਟੈਨਸ਼ਨ ਪਤਾ ਨਹੀਂ ਕਿੱਥੋਂ ਆ ਜਾਂਦੀ ਹੈ ਆਂਢੋ ਗੁਆਂਢੋਂ ਹੀ।
ਤੂੰ ਨਾ ਰੱਖਣ ਡਈ ਆ ਦਿਲ ਵਿੱਚ ਕੋਈ ਗੱਲ, ਮੈਨੂੰ ਲੱਗਦਾ।
ਨਹੀਂ ਮੰਮੀ, ਦਿਲ ਦੇ ਵਿੱਚ ਤੇ ਕੱਖ ਨਹੀਂ
ਹੋ ਗਈ ਆ ਦੀਦੀ, ਗਾੜੀ ਕੀ ਕਰਾਂ ਹੁਣ?
ਚੱਲ ਪੜ੍ਹਾ ਲਾ ਇਹਨੂੰ, ਫਿਰ ਤੇਰੇ ਨਾਲ ਮੈਂ ਬਾਅਦ ਚ ਕਰੂੰਗੀ ਗੱਲ। ਜਾਂ ਜਦੋਂ ਕਿਤੇ ਫੋਨ ਆਊਗਾ ਨਾ ਮਨਜੋਤ ਦਾ, ਸੁੱਖ ਦਾ ਕਹਿੰਦਾ, ਫਿਰ ਮੈਂ ਉਹਨਾਂ ਨਾਲ ਗੱਲ ਕਰੂੰਗੀ।
ਠੀਕ ਹੈ।
ਹੁਣ ਮੰਮੀ ਤੁਹਾਨੂੰ ਕੀ ਦੱਸਾਂ, ਟੈਨਸ਼ਨ ਕਾਹਦੀ ਆ? ਟੈਨਸ਼ਨ ਤੇ ਸੁੱਖ ਹੀ ਦੇ ਦਿੰਦੀ ਆ ਫੋਨ ਕਰਕੇ। ਕਦੀ ਦੱਸ ਦਿੰਦੀ ਆ ਆਹ ਹੋ ਗਿਆ ਘਰ, ਕਦੀ ਉਹ ਹੋ ਗਿਆ। ਵੇਖੋ ਹੁਣ ਅੱਗੇ ਕੀ ਬਣਦਾ ਆ।
ਗਾੜਲਾ ਲੈਸਨ ਸਮਝਾ ਦਿਓ।
ਆਹ ਵਾਲਾ?
ਹਾਂਜੀ।
It matter around us pure. ਕਹਿੰਦਾ ਵੀ ਇਹ ਮੈਟਰ ਵਾ ਕਿ ਸਾਡੇ ਆਲੇ ਦੁਆਲੇ ਜਿਹੜਾ ਸਾਨੂੰ ਕੀ ਉਹ ਪਿਓਰ ਮਿਲ ਸਕਦਾ ਵਾ।
ਇਹ ਸਾਨੂੰ ਕਿੱਦਾਂ ਪਤਾ ਲੱਗੂਗਾ?
ਤੈਨੂੰ ਪਤਾ ਅੱਜ ਕੱਲ੍ਹ ਤਾਂ ਸਾਰੀਆਂ ਚੀਜ਼ਾਂ 'ਚ ਮਿਲਾਵਟ ਹੀ ਹੁੰਦੀ ਆ।
ਫਿਰ ਰਹਿਣ ਦਿੰਦੇ ਲੈਸਨ।
ਪਹਿਲਾਂ ਦੁੱਧ, ਘਿਓ।
<laughs> ਇਹੀ ਲਿਖਾਊਂਗਾ, ਸਾਰੀ ਚੀਜ਼ਾਂ 'ਚ ਮਿਲਾਵਟ ਹੁੰਦੀ ਆ।
ਹਾਏ ਰੱਬਾ, ਇਹ ਕਿੰਨਾ ਚਾਲੂ ਹੁੰਦਾ। ਆਹੋ, ਤੂੰ ਕਹੀਂ ਅੱਜ ਕੱਲ੍ਹ ਆਹ ਸਾਲਟ ਵੀ ਨੀ ਪਿਓਰ ਮਿਲਦਾ, ਘਿਓ ਦੇ ਵਿੱਚ ਵੀ ਤੈਨੂੰ ਪਤਾ ਬੀਬੀਆਂ ਇੱਥੇ ਕੋਈ ਨਾ ਕੋਈ ਘਪਲਾ ਕਰ ਹੀ ਦਿੰਦੀਆਂ ਵਾ, ਤੇ ਦੁੱਧ ਤੇ ਪਾਣੀ ਤੋਂ ਬਿਨਾਂ ਮਿਲਣਾ ਹੀ ਹੈ ਨੀ ਨਾ ਕਦੀ ਵੀ। ਕਹੀਂ ਅੱਜ ਕੱਲ੍ਹ ਹੈ ਨੀ ਮਿਲਦਾ ਪਿਓਰ ਦਾ, ਕਹਿ ਦੀਂ ਏਦਾਂ ਹੀ।
ਠੀਕ ਆ।
ਆਹੋ, ਨਾਲੇ ਫਿਰ ਦੇ ਲਈ ਮੈਡਮ।
ਜੇ ਨਾ ਨੰਬਰ ਮਿਲੇ, ਫਿਰ ਮੈਂ ਇਹੀ ਕਹਿਣਾ ਦੀਦੀ ਨੇ ਮੈਨੂੰ ਕਿਹਾ ਸੀ ਤੇ ਤਾਂ ਮੈਂ ਲਿਖਿਆ ਵਾ।
ਤੇ ਤੂੰ ਕਹੀਂ ਸਾਨੂੰ ਪਿਓਰ ਮਿਲਦਾ ਹੀ ਹੈ ਨੀ ਕੁਛ।
ਆਹੋ।
ਤੈਨੂੰ ਪਤਾ ਸਾਡੀ ਕਲਾਸ 'ਚ ਨਾ ਇੱਕ ਮੁੰਡਾ ਸੀਗਾ ਤੇ ਉਹਨੇ ਨਾ ਏਦਾਂ, ਉਹਨੂੰ ਕੁਛ ਵੀ ਨਹੀਂ ਆਉਂਦਾ ਹੁੰਦਾ। ਉਹਨੇ ਨਾ ਸਾਰੇ ਕੁਐਸਚਨ ਪੇਪਰ ਤੇ ਐਂ ਉਹਨੇ ਭਰਿਆ ਤੇ ਸਾਡੇ ਤੋਂ ਅੱਗੇ ਤੇ ਸਾਨੂੰ ਦਿਖਾਵੇ ਏਦਾਂ ਏਦਾਂ ਕਰਕੇ ਸੀਟਾਂ, ਆਹ ਵੇ ਸਾਰੀਆਂ ਸਾਰੀਆਂ ਸੀਟਾਂ ਭਰੀਆਂ। ਅਸੀਂ ਕਿਹਾ ਇਹਨੇ ਲਿਖ ਕੀ ਦਿੱਤਾ ਹੋਊਗਾ? ਫਿਰ ਅਸੀਂ ਪੁੱਛਿਆ ਵੀ ਤੂੰ ਲਿਖਿਆ ਕੀ ਆ? ਕਹਿੰਦਾ ਮੈਂ ਤੇ ਹਜੇ ਥੋੜੇ ਦਿਨ ਪਹਿਲਾਂ ਹੀ ਉਹ ਫਿਲਮ ਵੇਖ ਕੇ ਆਇਆ ਸੀ, ਮੈਂ ਤਾਂ ਸਾਰੀ ਉਹਦੀ ਸਟੋਰੀ ਲਿਖ ਆਇਆ। ਮੈਂ ਕਿਹਾ ਚੰਗਾ ਭਰਾ। ਤੇ ਉਹਦੇ ਕਿੰਨੇ ਵਧੀਆ ਨੰਬਰ ਆ ਗਏ ਤੇ ਕਈ ਨਿਆਣੇ ਜਿਹੜੇ ਬੜੇ ਬੜੇ ਪੜ੍ਹਾਕੂ, ਉਹਨਾਂ ਦੀਆਂ ਸਪਲੀਆਂ ਆ ਗਈਆਂ।
ਮੈਂ ਵੀ ਏਦਾਂ ਹੀ ਲਿਖਦਾ ਹੁੰਦਾ ਕਦੀ ਕਦੀ, ਜਦੋਂ ਮੈਨੂੰ ਨਹੀਂ ਕੁਐਸਚਨ ਆਉਂਦਾ, ਆਪਣੇ ਕੋਲੋਂ ਲਿਖ ਲੈਂਦਾ।
ਆਹੋ, ਤੇ ਜੇ ਉਹਨਾਂ ਨੇ ਪੜ੍ਹ ਲਈ ਨਾ, ਤੇ ਜੇ ਅਗਲੇ ਦੀ ਨਾ ਫੇਵਰੇਟ ਮੂਵੀ ਹੋਈ ਤੇ ਫਿਰ ਵੇਖੀਂ ਸਹੀ ਬਣਦਾ ਕੀ ਆ।
ਕੋਈ
ਚੱਲ ਗੱਡੀ ਤੇ ਸ਼ੈੱਡ ਥੱਲੇ ਲਾ ਤੀ ਆ, ਇਹਨਾਂ ਦਾ ਤੇ ਪਤਾ ਨਹੀਂ ਇਹਨਾਂ ਕਦੋਂ ਨਿਕਲਣਾ। ਟਾਈਮ ਹੀ ਬੜਾ ਲਾ ਦੇਣਾ ਇਹਨਾਂ ਲੱਗਦਾ। ਯਾਰ ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਕੀ ਰਿਸ਼ਤਾ ਕਰਾਉਣਾ ਵਾ, ਇਹਨਾਂ ਦਾ ਤੇ ਆਪਣਾ ਪਤਾ ਨਹੀਂ ਕਦੋਂ ਤਲਾਕ ਹੋ ਜਾਣਾ। ਵਿਚੋਲੇ ਬਣੇ ਈ। ਪ੍ਰਾਹੁਣੇ ਇਹਨਾਂ ਦੇ ਹੋਰ ਆ ਗਏ ਲੱਗਦੇ, ਇੱਥੇ ਚੁੰਨੀ ਚੜ੍ਹਾਈ ਹੋ ਜਾਣਾ ਲੱਗਦਾ ਮੈਨੂੰ, 12 ਵੱਜ ਜਾਣੇ ਰਾਤ ਦੇ। ਬੰਦਾ ਤੇ ਯਾਰ ਵੇਖਿਆ ਵੇਖਿਆ ਜਿਹਾ ਲੱਗਣ ਡਿਆ ਕਿਤੇ। ਇਹ ਕਬੱਡੀ ਵਾਲਾ ਮੁੰਡਾ ਵਾ ਇਹ ਤੇ। ਯਾਰ ਸਾਰੇ ਵੇਖੇ ਵੇਖੇ ਬੰਦੇ ਅੱਜ ਹੀ ਮੈਨੂੰ ਰੱਬ ਮਿਲਾਈ ਜਾਣ ਡਿਆ, ਕਿਤੇ ਮੇਰਾ ਆਖਰੀ ਦਿਨ ਤੇ ਨਹੀਂ ਅੱਜ। ਚੱਲ ਇਹਨੂੰ ਮਿਲੀਏ ਤੇ ਸਹੀ।
ਆਹ ਮੁੰਡਾ ਕੌਣ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਵਧੀਆ ਵਧੀਆ। ਮੈਂ ਅੱਗੇ ਵੇਖਣ ਡਿਆ, ਮੈਂ ਕਿਹਾ ਕਿਤੇ ਵੇਖਿਆ ਵੇਖਿਆ ਲੱਗਦਾ ਭਾਜੀ ਨੂੰ ਲੱਗਦਾ। ਮੈਚ ਤੋਂ ਆਏ ਹੋ?
ਨਹੀਂ, ਮੈਚ ਤੇ ਪਰਸੋਂ ਚੌਥ ਗਏ ਸੀ।
ਅੱਛਾ।
ਤੇ ਕੱਪ ਸੀ ਮੁੰਡੇ ਕੋਲ, ਤੇ ਉਦਣ ਰਾਤ ਨੂੰ ਹਨੇਰਾ ਹੋ ਗਿਆ, ਲਿਆਂਦਾ ਨਹੀਂ।
ਠੀਕ।
ਕਹਿੰਦੇ ਲੈ ਜਾ ਅੱਜ।
ਠੀਕ ਹੈ, ਠੀਕ ਆ। ਕੱਪ ਤੇ ਵਾਹਵਾ ਵੱਡਾ।
ਆਹੋ।
ਮੈਂ ਉਦਾਂ ਤੁਹਾਡੇ ਮੈਚ ਬੜੇ ਵੇਖੇ ਆ।
ਠੀਕ ਠੀਕ।
ਆ ਮੇਲਿਆਂ ਮੂਲਿਆਂ 'ਚ ਵੀ ਤੁਹਾਡੇ ਮੈਚ ਮੈਂ ਵੇਖਦਾ ਹੁੰਦਾ।
ਆਹੋ, ਫਿਰ ਲੋਕਲ ਹੋਣੇ ਤੁਸੀਂ ਇੱਥੋਂ?
ਆਹੋ, ਲੋਕਲ ਹੀ ਆ, ਉਦਾਂ ਲਾਗੋਂ ਹੀ ਆ ਤੁਹਾਡੇ ਮੈਂ।
ਹਾਂ।
ਤੇ ਉਦਾਂ ਮੈਂ ਬੜੀ ਵਾਰੀ ਸੋਚਿਆ, ਮੈਂ ਕਿਹਾ ਚੱਲ ਮਿਲਾਂਗਾ ਭਾਜੀ ਨੂੰ, ਪਰ ਤੁਹਾਨੂੰ ਪਤਾ ਮੇਲੇ 'ਚ ਯਾਰ ਦੋਸਤ ਹੁੰਦੇ ਆ, ਉਹ ਲੈ ਲੂ ਜਾਂਦੇ ਕਦੇ ਇੱਧਰ ਨੂੰ ਤੇ ਕਦੇ ਉੱਧਰ ਨੂੰ।
ਚੱਲ ਜਦੋਂ ਮੇਲ ਹੋਣੇ ਉਦੋਂ ਹੁੰਦੇ ਆ।
ਆਹੋ ਆਹੋ।
ਇੱਥੇ ਖਲੋਤੇ ਆ, ਚੱਲੀਏ ਘਰ ਨੂੰ?
ਨਹੀਂ ਕੋਈ ਨਹੀਂ, ਮੈਂ ਤੇ ਪ੍ਰਾਹੁਣੇ ਤੁਹਾਡੇ ਲੈ ਕੇ ਆਇਆ ਸੀ।
ਠੀਕ ਆ।
ਉਹ ਵਿਚੋਲਾ ਜੋੜੀ ਆ ਕੋਈ।
ਵਿਚੋਲੇ ਆ ਗਏ ਆ?
ਹਾਂ, ਆ ਗਏ ਆ।
ਠੀਕ, ਉਹ ਕੁੜੀ।
ਮੈਂ ਤੇ ਡਰਾਈਵਰੀ ਦਾ ਕੰਮ ਕਰਦਾ ਉਦਾਂ, ਤੇ ਗੱਡੀ ਮੈਂ ਉਹ ਲਾਈ ਅਗਾਂਹ।
ਠੀਕ ਠੀਕ।
ਹਾਂਜੀ।
ਤੇ ਚਾਹ ਪਾਣੀ ਪੀਤਾ ਕਿ ਨਹੀਂ?
ਨਹੀਂ, ਚਾਹ ਪਾਣੀ ਪੀ ਲਿਆ।
ਤਾਂ ਜਿਹੜਾ ਬਹਿਣਾ ਸੀ ਫੇਰ ਕੀ ਆ?
ਨਹੀਂ ਨਹੀਂ, ਕੋਈ ਨਹੀਂ। ਹੋਰ ਠੀਕ ਠਾਕ ਆ?
ਹਾਂ।
ਵਧੀਆ ਚੱਲਦੇ ਮੈਚ?
ਹਾਂ, ਵਧੀਆ ਚੱਲਦੇ ਆ। ਮੈਚ ਚੱਲੀ ਜਾਂਦੇ, ਮੇਲੇ ਹੁੰਦੇ ਨੇ ਅੱਜ ਕੱਲ੍ਹ ਤੇ ਸੋ ਮੈਚ ਹੁੰਦੇ ਆ, ਖੇਡ ਲਈ।
ਅੱਗੇ ਅਸੀਂ ਵੀ ਵੇਖਣ ਵੂਖਣ ਚੱਲ ਜਾਈਦਾ ਸੀ, ਆ ਹੁਣ ਗੱਡੀ ਜਦੋਂ ਦੀ ਲੈ ਲਈ ਆ ਨਾ, ਫਿਰ ਸਾਈਆਂ ਸੂਈਆਂ ਤੇ ਜਾਣਾ ਪੈਂਦਾ।
ਆਹ ਨਹੀਂ, ਕੰਮ ਤੇ ਕੋਈ ਨਹੀਂ, ਕਰਨਾ ਪੈਣਾ।
ਕਰਨਾ ਪੈਂਦਾ। ਤੇ ਹੁਣ ਥੋੜ੍ਹਾ ਜਿਹਾ ਚਿਰ ਹੋ ਗਿਆ ਨਹੀਂ ਵੇਖੇ।
ਚੱਲ ਮੈਂ ਮਿਲਣਾ।
ਫੋਨ ਤੇ ਵੇਖ ਲਈਦੇ ਆ।
ਆਹੋ, ਲਾਈਵ ਚੱਲਦੇ ਸਾਰੇ ਮੈਚ। ਚੱਲ ਮੈਂ ਮਿਲਣਾ ਵਿਚੋਲਿਆਂ ਨੂੰ ਫੇਰ।
ਚਲੋ ਠੀਕ ਆ, ਮਿਲੋ।
ਕਰਾਉਣ ਡੇ ਕੁੜੀ ਦਾ ਰਿਸ਼ਤਾ ਜਿਹਾ।
ਠੀਕ ਠੀਕ। ਯਾਰ ਸੋਖੇ ਦੀ ਭੈਣ ਵਾ, ਕਿੱਡੇ ਕਿੱਡੇ ਨਾਮੀ ਬੰਦੇ ਈ ਉਹ, ਤੇ ਇਹ ਕਿਹੜੇ ਕੰਮਾਂ 'ਚ ਪਈ। ਬੰਦਾ ਵੀ ਲੱਭਿਆ ਤੇ ਤੂੰ ਕੋਈ ਚੰਗਾ ਲੱਭ ਲਾ, ਕੋਈ ਨਾਮ ਵਾਲਾ ਬੰਦਾ ਲੱਭ, ਕੋਈ ਚੰਗੇ ਕੰਮ ਧੰਦੇ ਵਾਲਾ। ਹੱਦ ਹੋ ਗਈ ਆ, ਵੇਖ ਲਾ, ਕੋਈ ਪਤਾ ਨਹੀਂ ਲੱਗਦਾ ਭਰਾ ਕਿਹੋ ਜਿਹੇ ਆ ਤੇ ਆਪ ਕਿਹੋ ਜਿਹੀ ਨਿਕਲੀ। ਕਰਾਉਣ ਵੀ ਲੱਗੀ ਤੇ ਲਵ ਮੈਰਿਜ, ਮੈਨੂੰ ਲੱਗਦਾ ਇਹਨਾਂ ਨੂੰ ਪਤਾ ਵੀ ਨਹੀਂ ਹੋਣਾ ਵੀ ਇਹ ਲਵ ਮੈਰਿਜ ਕਰਾਉਣ ਡਈ, ਬਣਾਉਣ ਡਈ ਅਰੇਂਜ ਮੈਰਿਜ। ਆ ਨਿੱਕੇ ਨਿੱਕੇ ਕਿਤੋਂ ਲੱਭ ਕੇ ਵਿਚੋਲੇ ਪਾ ਲਏ ਹੋਣੇ ਇਹਨਾਂ ਨੇ। ਚੱਲ ਸਾਨੂੰ ਕੀ, ਆਪਣਾ ਕੰਮ ਕਰੋ ਤੇ ਘਰ ਨੂੰ ਜਾਓ, ਐਵੇਂ ਦੁਨੀਆ ਦੀਆਂ ਟੈਨਸ਼ਨਾਂ ਲੈ ਕੇ ਕੀ ਮਿਲਣਾ।
2 ਵੱਜ ਚਲੇ ਓਏ।
ਫੜਿਓ ਮਾੜਾ ਜਿਹਾ।
ਇਹ ਕੀ ਕੱਢ ਲਿਆ ਵਾ?
ਸ਼ੀਸ਼ਾ ਵਾ।
ਤੇ ਚੁੰਨੀ ਕਿੱਧਰੋਂ ਲੈ ਲਈ ਆ?
ਚੁੰਨੀ ਤੁਹਾਡਾ ਮੇਰੇ ਤੇ ਧਿਆਨ ਹੋਵੇ ਤੇ ਤਾਂ ਦੇ ਨਾ। ਫੜਿਓ ਮਾੜਾ ਜਿਹਾ।
ਉਹ ਮਾੜਾ ਕੰਨ ਤੇ ਤੇਰੇ ਰੌਲਾ ਪਈ ਨਹੀਂ, ਕੀ ਕਰਨਾ ਇਹਨੂੰ?
ਫੜਿਓ ਮਾੜਾ ਜਿਹਾ, ਮੈਂ ਤਿਆਰ ਹੋਣਾ।
ਤੇ ਤੇਰੇ ਘਰ ਵੀ ਇਹ ਕੰਮ ਆ, ਹੈਂ? ਘਰ ਵੀ ਤਿਆਰੀ ਹੁਣ ਤੇਰੇ, ਹੁਣ ਕਿੱਥੇ ਜਾਣਾ?
ਮੁੰਡੇ ਵਾਲਿਆਂ ਦੇ ਘਰੇ ਨਹੀਂ ਜਾਣਾ ਆਪਾਂ ਹੁਣ?
ਮੈਨੂੰ ਘਰੋਂ ਚੱਪਲਾਂ ਪਵਾਈ ਤੇ ਆਪ ਵੇ।
ਉਹ ਤੁਹਾਡਾ ਕਸੂਰ, ਮੇਰਾ ਥੋੜ੍ਹੀ ਕਸੂਰ ਹੈ ਕੋਈ।
ਉਹਨਾਂ ਨੇ ਕੁੜੀ ਵੇਖਣ, ਉਹ ਮੁੰਡਾ ਵੇਖਣ ਜਾਣਾ ਤੇ ਤੈਨੂੰ ਵੇਖਣਾ ਵਾ?
ਮੈਨੂੰ ਨਹੀਂ ਵੇਖਣਾ, ਪਰ ਮੁੰਡੇ ਵਾਲਿਆਂ ਦਾ ਸਾਨੂੰ ਵੇਖਣਾ ਵਾ ਨਾ।
ਸਾਨੂੰ ਵੇਖਣਾ ਵਾ।
ਰਿਸ਼ਤਾ ਕਰਾਉਣਾ ਵਾ, ਫੇਰ ਮਾੜੀ ਮੋਟੀ ਗੱਲ ਫੜ ਫੜ, ਮੈਂ ਤਿਆਰ ਹੋਣਾ।
ਹੁਣ ਇਹਨੂੰ ਮੈਂ ਕੀ ਕਰਾਂ, ਇਹਨੂੰ ਮੈਂ ਕੀ ਕਰਾਂ? ਇੱਕ ਬੰਦਾ ਤੈਨੂੰ ਸ਼ੀਸ਼ੇ ਵਾਸਤੇ ਵੀ ਚਾਹੀਦਾ ਪੱਕਾ।
ਹੋਰ ਵਿਚੋਲੇ, ਤਿਆਰੀ ਆ ਫਿਰ?
ਹਾਂਜੀ ਹਾਂਜੀ, ਤਿਆਰੀ ਆ ਜੀ, ਤੁਸੀਂ
ਬਸ 10 ਮਿੰਟ ਲੱਗਣੇ, ਬੀਬੀਆਂ ਹੋ ਚੱਲੀਆਂ ਤੇ ਆਪਾਂ ਚੱਲਦੇ ਆ।
ਚਲੋ ਕੋਈ ਨੀ, ਚੱਲ ਚੱਲੇ।
ਹਾਂ ਹਾਂ।
ਹਾਂ, ਵਿਚੋਲੇ ਆਏ ਆ।
ਆਹੋ, ਆ ਗਿਆ।
ਹਾਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਜਿੱਤ ਗਿਆ ਮੈਚ?
ਹਾਂ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਮੈਚ ਜਿੱਤਿਆ ਪਰਸੋਂ ਚੌਥ ਦਾ, ਇਹ ਤੇ ਟਰਾਫੀ ਪਈ ਮੁੰਡੇ ਕੋਲ।
ਅੱਛਾ ਅੱਛਾ।
ਉਹ ਲੈ ਕੇ ਆਇਆ।
ਚਲੋ ਵਧੀਆ ਤੇ।
ਆ ਜਾ।
ਬੈਠੇ। ਕਦੋਂ ਕਦੇ ਆਏ?
ਇਹ ਵਾਹਵਾ ਚਿਰਾਂ ਦੇ ਆਏ ਆ, ਤੈਨੂੰ ਉਡੀਕਣ ਡਏ ਸੀ।
ਠੀਕ ਆ। ਮੈਂ ਵੀ ਜਾਣਾ ਨਾਲ।
ਆਹੋ, ਚੱਲ ਚੱਲਦੇ, ਵੇਖ ਆਉਂਦੇ ਆ।
ਚਲੋ ਵੇਖ ਲਓ।
ਆਹੋ।
ਉਹ ਤੇ ਘਰ ਘੁਰ ਵੇਖਣਾ ਮਨ ਕਰੋ, ਵੇਖੋ ਇੱਕ ਵਾਰੀ। ਚਲ ਆਪਾਂ ਤੁਹਾਨੂੰ ਦੱਸਿਆ ਸਭ ਕੁਝ।
ਚੱਲ ਤੂੰ ਵੇਖਿਆ ਹੀ ਹੋਣਾ ਵਾ।
ਉਹ ਨਹੀਂ, ਸਾਡੀ ਗੱਲ ਹੋਰ ਹੋ ਜਾਂਦੀ ਆ।
ਹਾਂ।
ਕਦੀ ਤੁਸੀਂ ਵੀ ਮਾੜੀ ਝਾਤੀ ਝੂਤੀ ਮਾਰੋ ਇੱਕ ਵਾਰੀ।
ਠੀਕ ਆ।
ਚੱਲ ਕੋਈ ਨਹੀਂ, ਫਿਰ ਮਾਰਾਂਗੇ ਹੀ।
ਤੇ ਸਭ ਕੁਝ ਸੱਚ ਹੀ ਆ ਨਾ ਦੱਸਿਆ?
ਹਾਂਜੀ, ਸਭ ਕੁਝ ਸੱਚ ਹੀ ਆ ਤੇ।
ਹਾਂ।
ਮੈਂ ਤੈਨੂੰ ਸਮਝਾਈ ਇੱਕੋ ਗੱਲ।
ਹਾਂ।
ਮੈਂ ਕਿਹਾ ਝੂਠ ਨਾ ਬੋਲਿਓ ਮਾਸਾ ਵੀ।
ਆਹੋ, ਨਹੀਂ ਨਹੀਂ, ਕੁੜੀ ਦਾ ਕੰਮ ਹੁੰਦਾ ਵਾ।
ਨਹੀਂ ਨਹੀਂ, ਸਹੀ ਆ।
ਮੈਂ ਤਾਂ ਰੁਪਈਏ 110 ਲੱਗਣੇ ਤੁਹਾਡੇ ਦੋਵਾਂ ਦੇ।
ਹਾਂ।
ਉਧਰੋਂ ਮਾਰੀ, ਇਧਰੋਂ ਆਰ ਪਾਰ ਹੋਈ ਨਹੀਂ।
ਹਾਂ।
ਨਹੀਂ ਨਹੀਂ, ਨਾ ਡਰਾਓ ਨਾ ਉਹਨੂੰ।
ਡਰਾਉਣਾ ਨਹੀਂ, ਤੂੰ ਵੇਖਿਆ ਹੀ ਨਹੀਂ ਸਕਦਾ ਮੇਰਾ।
ਨਹੀਂ ਨਹੀਂ, ਉਹ ਤਾਂ ਡਰ ਕੇ।
ਵੇਖਿਆ।
ਹਾਂ।
ਨਹੀਂ ਨਹੀਂ, ਕੋਈ ਨਹੀਂ।
ਆ ਵੇਖ ਹਾਂ, ਭਾਬੀ ਆਪਣੀ ਨਾਲ ਹੋਈ ਨਹੀਂ ਤਿਆਰ ਅਜੇ।
ਚਲੋ ਵੇਖਣਾ ਮੈਂ।
ਆਹੋ, ਫਿਰ ਤੂੰ ਵੀ ਬਦਲ ਕੱਪੜੇ ਕੁਪੜੇ।
ਚਲੋ ਜਲਦੀ ਕਰੋ।
ਨਾਲੇ ਵੇਖ ਮੇਰੇ ਕੱਪੜੇ ਪ੍ਰੈਸ ਕੀਤੇ ਕਿ ਨਹੀਂ ਉਹਨਾਂ ਨੇ?
ਮੈਂ ਕਰਦਾ।
ਉਹ ਲਾ ਦੇਣਾ ਮੁੰਡਿਆਂ ਨੂੰ ਫੋਨ।
ਹਾਂ, ਉਹਨਾਂ ਨੂੰ ਦੱਸਿਆ ਸੀ ਮੁੰਡੇ ਵਾਲਿਆਂ ਨੂੰ?
ਮੈਂ ਲਾਉਣ ਲੱਗੀ ਫੋਨ ਵੀ ਅਸੀਂ ਆਉਣ ਲੱਗੇ ਸਾਰੇ ਜਣੇ।
ਆਹੋ।
ਹੁਣ ਕਿਹਦਾ ਫੋਨ ਆ ਗਿਆ ਵਾ ਤੈਨੂੰ? ਮੈਂ ਤੇ ਪਾਈ ਆ ਕਾਟਨ ਦਾ ਸੂਟ। ਐਦਾਂ ਕਰ, ਕੱਪੜੇ ਨਾ ਚੇਂਜ ਕਰ, ਤੇਰਾ ਬੜਾ ਵਧੀਆ ਸੂਟ ਸੀ ਕਾਟਨ ਦਾ ਤੇ ਤੂੰ ਪਾਇਆ ਸੀ। ਨਾਲੇ ਮੇਰਾ ਨਹੀਂ ਹੁਣ ਮਨ ਹੈਗਾ ਉੱਧਰ ਜਾਣ ਦਾ। ਆ ਜਾ, ਫੇਸ਼ੀਅਲ ਕਰਾਉਣ ਚੱਲੀਏ।
ਭਾਬੀ, ਵੀਰ ਕਹਿਣ ਡਿਆ ਕੱਪੜੇ ਪ੍ਰੈਸ ਕੀਤੇ ਕਿ ਨਹੀਂ?
ਕੱਪੜੇ ਕੀ ਕਰਨ ਨੂੰ ਪ੍ਰੈਸ ਕਰਨੇ ਆ?
ਜਾਣਾ ਨਹੀਂ ਆ?
ਨਹੀਂ, ਹੁਣ ਨਹੀਂ ਮੈਂ ਜਾਣਾ ਹੈਗਾ।
ਕਿਉਂ?
ਘਰਾਂ ਵਰਗੇ ਘਰ ਆ ਬਾਊ, ਅਸੀਂ ਉਹਦੇ ਘਰ ਦਾ ਕੀ ਵੇਖਣਾ ਵਾ? ਜਿੱਦਾਂ ਦਾ ਸਾਡਾ ਉਦਾਂ ਦਾ ਹੀ ਉਹਨਾਂ ਦਾ ਹੋਣਾ ਵਾ। ਨਾਲੇ ਜਿੱਥੇ ਉਹ ਰਹਿਣ ਡੇ ਉੱਥੇ ਸੁੱਖ ਨਾ ਰਹੂਗੀ?
ਉਹ ਤਾਂ ਗੱਲ ਹੈਗੀ, ਤੁਸੀਂ ਕਹਿਣ ਡੇ ਨਾ ਵੇਖਣਾ ਵਾ।
ਮੇਰਾ ਪਹਿਲਾਂ ਬੜਾ ਜੀ ਕਰਦਾ ਸੀ, ਮੈਂ ਕਿਹਾ ਜਿੱਥੇ ਕੁੜੀ ਵਿਆਹੁਣੀ ਵੇਖ ਆਉਂਦੇ ਆ। ਫੇਰ ਮੈਨੂੰ ਸੁੱਖ ਹੁਣ ਚੰਗੀ ਤਰ੍ਹਾਂ ਸਮਝਾਉਂਦੀ ਕਿ ਭਾਬੀ, ਘਰਾਂ ਵਰਗੇ ਘਰ ਆ, ਤੁਸੀਂ ਤੇ ਐਵੇਂ ਉੱਥੇ ਜਾਣਾ ਵਾ, ਨਾਲੇ ਉਹਨਾਂ ਨੂੰ ਅਗਲਿਆਂ ਨੂੰ ਖੇਚਲ ਪਾਉਣੀ ਆ।
ਆਹੋ, ਉਹਨਾਂ ਨੂੰ ਫਿਕਰ ਹੀ ਆ, ਘਰਾਂ 'ਚ ਰਹਿੰਦੇ ਅਗਲੇ।
ਹੋਰ ਨਾਲੇ ਜਿਨ੍ਹਾਂ ਨੇ ਨੂੰਹ ਵਿਆਹ ਕੇ ਖੜਨੀ ਉਹਨਾਂ ਨੂੰ ਬਥੇਰੀ ਸ਼ਰਮ ਹੁੰਦੀ ਆ।
ਆਹ, ਰੋਟੀ ਖਾ ਕੇ ਸੌਂਦੇ ਆ। ਨਾਲੇ ਵੀਰ ਨੇ ਪਤਾ ਕੀਤਾ ਹੀ ਸਾਰਾ।
ਆਹ ਫੇਰ ਠੀਕ ਆ ਕਿ ਫੇਰ ਕੀ ਕਰਨ ਨੂੰ ਜਾਣਾ?
ਤੇ ਹੋਰ।
ਹਾਂ, ਮੈਂ ਏਦਾਂ ਕਰਦੀ ਆ, ਮੈਂ ਇੱਧਰ ਨੂੰ ਜਾਨੀ ਆ, ਮੈਂ ਫੇਸ਼ੀਅਲ ਕਰਾਉਣੀ, ਨਾਲੇ ਤੂੰ ਵੀ ਆਪਣਾ ਕਰ ਲੈਣਾ ਸੀ ਵਿਆਹ ਵਾਲੇ ਦਿਨ ਦਾ ਪ੍ਰੋਗਰਾਮ, ਜੋ ਵੀ ਤੂੰ ਪਾਉਣਾ ਵਾ, ਸ਼ੇਰਵਾਨੀ ਪਾਉਣੀ ਆ, ਕੋਟ ਪੈਂਟ ਪਾਉਣਾ ਵਾ, ਤੂੰ ਵੀ ਮਨਪ੍ਰੀਤ ਨਾਲ ਸਲਾਹ ਕਰਕੇ ਤੇ ਦੋਵੇਂ ਜਾਣੇ ਇੱਕੋ ਰੰਗ ਦੇ ਚੀਜ਼ ਲੈ ਆਇਓ, ਜਿੱਦਾਂ ਤੂੰ ਪੱਗ ਜਿਹੜੀ ਬੰਨ੍ਹਣੀ ਆ ਉਹ ਰੰਗ ਦਾ ਹੀ ਉਹ ਕੁਛ ਪਾਊਗੀ, ਸੂਟ ਸਾਟ। ਹੁਣ ਤੇ ਅੱਜ ਕੱਲ ਓਦਾਂ ਜ਼ਿਆਦਾ ਸੂਟ ਹੀ ਲੋਕੀ ਪਾਉਣ ਡਏ ਆ।
ਆਹੋ, ਹੁਣ ਬੰਦ ਕਰਤਾ ਨਾ ਗੁਰਦੁਆਰੇ 'ਚ ਲਹਿੰਗਾ ਲੂੰਗਾ ਜਿਹਾ।
ਆਹ ਤੇ ਕਰਨਾ ਤੇ ਗੁਰਦੁਆਰੇ ਹੀ ਆ ਵਿਆਹ। ਇੱਥੇ ਕਿਹੜੇ ਹੁਣ ਪੈਲਸ ਪੂਲਸ, ਇੰਨਾ ਲੰਮਾ ਖਲਾਰਾ ਨੀ ਗਾ ਪਾਉਣਾ। ਤੁਹਾਡਾ ਦੋਵਾਂ ਦਾ ਇਕੱਠਾ ਵਿਆਹ ਵਾ, ਮਿੰਟ ਚ ਉਹਦੀ ਕਰਕੇ ਤੇ ਵਿਹਲੇ ਹੋਣਾ ਵਾ।
ਆਹੋ, ਫਿਰ ਨਾਲੇ ਇੱਕੋ ਖਰਚੇ ਕੰਮ ਹੋ ਜੂ ਸਾਰਾ।
ਆਹੋ। ਹੁਣ ਮੈਨੂੰ ਇਹ ਫਿਕਰ ਲੱਗਾ, ਉਹ ਹੁਣ ਆਣ ਕੇ ਬੈਠੇ ਆ, ਉਹਨਾਂ ਨੇ ਕਹਿਣਾ ਵੀ ਸਾਨੂੰ ਸੱਦ ਵੀ ਲਿਆ ਵਾ ਤੇ ਹੁਣ ਇਹਨਾਂ ਦੀ ਤਿਆਰੀ ਵੀ ਕੈਂਸਲ ਹੋ ਗਈ।
ਕੋਈ ਨਹੀਂ, ਮੈਂ ਮਾਰ ਦੇਣਾ ਕੋਈ ਬਹਾਨਾ ਬਹੂਨਾ ਕੋਈ।
ਨਹੀਂ, ਹੁਣ ਏਦਾਂ ਕਰਦੇ ਆ, ਰੋਟੀ ਰੂਟੀ ਬਣਾਉਂਦੇ ਆ, ਖਵਾਲਦੇ ਆ, ਕੋਈ ਨਹੀਂ, ਪ੍ਰਾਹੁਣੇ ਆਉਂਦੇ ਹੀ ਹੁੰਦੇ ਘਰਾਂ ਦੇ ਵਿੱਚ।
ਆਹੋ, ਨਾਲੇ ਵਿਚੋਲਿਆਂ ਨੂੰ ਵੀ ਹੁੰਦਾ ਜੋ ਕਹਿਤਾ ਸਮਝਾ।
ਨਾਲੇ ਮੈਂ ਉਹਨੂੰ ਸਮਝਾ ਦਿੰਨੀ ਆ, ਨਾਲੇ ਤੂੰ ਵੀ ਕਹਿ ਦੀਂ ਵੀ ਚੱਲ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ, ਤੁਹਾਡੇ ਤੇ ਭਰੋਸਾ ਹੀ ਆ ਸਾਨੂੰ।
ਆਹੋ, ਨਾਲੇ ਉਹ ਵੀ ਯਕੀਨ ਕਰ ਲੈਣਗੇ ਸਾਡੇ ਤੇ।
ਆਹੋ, ਆ ਤੇਰੇ ਵੀਰ ਨੂੰ ਸਮਝਾ ਦਈਏ, ਨਹੀਂ ਤੇ ਉਹਨੇ ਮੇਰੇ ਦੁਆਲੇ ਹੋ ਜਾਣਾ ਵੀ ਉਦੋਂ ਤੇ ਲੇਲਕੜੀ ਲੱਗੀ ਤੈਨੂੰ ਤੇ ਹੁਣ ਤੂੰ ਨਾਲ ਨਹੀਂ ਤੁਰਦੀ।
ਕਰ ਲਓ ਗੱਲ ਫੇਰ।
ਵੀਰ, ਕਰੋ ਤਿਆਰ ਸਾਰਿਆਂ ਨੂੰ।
ਤਿਆਰ ਡੇ ਹੁਣ, ਸਾਡੇ ਟਾਈਮ ਲੱਗਦਾ ਵਾ ਘੜੀ। ਲੈ, ਤੂੰ ਤਾਂ ਨਹੀਂ ਮੈਂ ਆਹ ਸੂਟ ਪਾਉਣਾ ਤੇ ਹੁਣ ਮੁੰਡੇ ਵਾਲੇ ਦੇ ਘਰ ਆਹ ਸੂਟ ਪਾ ਕੇ ਜਾਣਾ ਵਾ?
ਨਹੀਂ, ਮੈਂ ਤੁਹਾਨੂੰ ਕੀ ਦੱਸਾਂ ਹੁਣ, ਮੈਂ ਆਪਣਾ ਮਨ ਬਦਲ ਲਿਆ ਵਾ। ਕੀ ਜਾਣਾ ਹੁਣ ਘਰ ਵੇਖਣ।
ਅੱਛਾ, ਤੂੰ ਨਹੀਂ ਜਾਣਾ?
ਨਹੀਂ, ਮੈਂ ਨਹੀਂ ਜਾਣਾ। ਆਹ ਤੇ ਮੈਂ ਫੇਸ਼ੀਅਲ ਕਰਾਉਣ ਵਾਸਤੇ ਸੂਟ ਪਾਇਆ ਵਾ, ਇਹਦਾ ਗਲਾ ਵਾਹਵਾ ਵੱਡਾ ਵਾ ਤੇ ਫਿਰ ਫੇਸ਼ੀਅਲ ਇੱਥੇ ਹੁਣ ਅੱਗੇ ਧੋਣ ਧੂਣ ਤੇ ਵੀ ਤੇ ਕਰਾਉਣੀ ਆ।
ਅੱਛਾ।
ਹਾਂ, ਬਾਕੀ ਕੋਈ ਗੱਲ ਨਹੀਂ, ਤੁਸੀਂ ਬਹੋ, ਮੈਂ ਫੁਲਕਾ ਪਾਣੀ ਬਣਾਉਣੀ ਆ ਤੇ ਤੁਸੀਂ ਖਾਓ ਪੀਓ, ਰਮਾਨ ਰਹੋ, ਕਰੋ, ਰੈਸਟ ਕਰੋ।
ਨਹੀਂ ਨਹੀਂ, ਖਾਣੀ।
ਗਰਮੀ ਬੜੀ ਆ ਬਾਹਰ। ਹਾਂ।
ਅਸੀਂ ਮੁੰਡੇ ਵਾਲਿਆਂ ਨੂੰ ਫੋਨ ਕਰਤਾ ਕਿ ਅਸੀਂ ਆਉਣ ਲੱਗੇ ਤੇ ਕੁੜੀ ਦੇ ਵੀ ਨਾਲ ਮਤਲਬ ਕਿ ਵੀਰ ਭੈਣ ਭਰਾ ਆਉਣ ਲੱਗੇ ਆ ਤੇ ਫਿਰ
ਤੇ ਹੋਰ ਤਾਂ ਫਿਰ ਜਾਣਾ ਕਿਉਂ ਨਹੀਂ ਹੁਣ?
ਪਤਾ ਗੱਲ ਕੀ ਆ, ਏਦਾਂ ਜੇ ਤੁਹਾਡੇ ਨਾਲ ਤੁਰਾਂਗੇ ਤੇ ਅਗਲਿਆਂ ਨੇ ਕਹਿਣਾ ਚੇਚਾ ਘਰ ਬਾਰ ਵੇਖਣ ਆਏ ਆ। ਸਾਨੂੰ ਤੁਹਾਡੇ ਤੇ ਯਕੀਨ ਵਾ, ਤੁਸੀਂ ਜੋ ਕੋ ਵੀ ਦੱਸਿਆ ਨਾ ਸਾਨੂੰ ਉਹਦੇ ਤੇ ਸੰਤੁਸ਼ਟੀ ਆ। ਕੋਈ ਗੱਲ ਨਹੀਂ, ਅਸੀਂ ਤੁਹਾਡੇ ਯਕੀਨ ਤੇ ਵਿਆਹ ਕਰ ਦਾਂਗੇ। ਜਾਣਾ ਨਹੀਂਗਾ ਵੇਖਣ। ਜੇ ਅਸੀਂ ਜਾਵਾਂਗੇ ਨਾ ਫਿਰ ਉਹਨਾਂ ਤੁਹਾਡੇ ਤੇ ਵੀ ਸਵਾਲ ਚੁੱਕਣੇ ਆ, ਉਹਨਾਂ ਕਹਿਣਾ ਚੇਚੇ ਵੇਖਣ ਆਏ ਆ, ਤੁਸੀਂ ਕਾਹਦਾ ਰਿਸ਼ਤਾ ਕਰਾਉਂਦੇ ਫਿਰਦੇ ਆ ਜੋ ਤੁਹਾਡੇ ਤੇ ਨਹੀਂ ਯਕੀਨ ਹੈਗਾ, ਹਨਾ?
ਇਹ ਤੇ ਗੱਲ ਹੈਗੀ।
ਆਹੋ, ਤੇ ਕੋਈ ਗੱਲ ਨਹੀਂ, ਤੁਸੀਂ ਬਹੁਤ ਰਮਾਨ ਨਾਲ, ਨਹੀਂ ਰੋਟੀ ਖਾਣੀ ਨਾ ਤੇ ਮੈਂ ਇੱਕ ਵਾਰੀ ਫੇਰ ਚਾਹ ਬਣਾਉਣੀ ਆ ਤੇ ਘੜੀ ਰੈਸਟ ਕਰੋ, 4 ਕੁ ਵਜੇ ਨਾਲ ਚੱਲ ਜਿਓ ਤੁਸੀਂ। ਤੇ ਮੈਂ ਹੁਣ ਫੇਸ਼ੀਅਲ ਕਰਾਉਣ ਜਾਣਾ ਵਾ ਤੇ ਇਹਨਾਂ ਨੂੰ ਚਾਹ ਚੂਹ ਪਿਆਲ ਕੇ ਤੇ ਫਿਰ ਆਪਾਂ ਚੱਲੀਏ।
ਚੱਲ ਲਿਆ ਚਾਹ ਬਣਾ ਕੇ।
ਮੁੰਡੇ ਵਾਲਿਆਂ ਨੂੰ ਫੋਨ ਕਰ ਦਿੰਦੇ ਕਿ ਉਹ ਕਹਿੰਦੇ ਨਹੀਂ।
ਚੱਲ ਉਹਨਾਂ ਨੂੰ ਫੋਨ ਕਰ ਤੂੰ ਨਾ ਅਸੀਂ ਨਹੀਂ ਆਉਣਾ।
ਚਲੋ ਫਿਰ ਕਰ ਦੋ ਫੋਨ ਤੁਸੀਂ।
ਵੇਖੀ ਕਿਤੇ ਮੰਮੀ ਚਾਅ ਚਾਅ ਚ ਨਮੂਨੀਆ ਨਾ ਕਰਾ ਲੈ ਕਿ ਕੈਂਸਲ ਹੋ ਗਿਆ ਵਾ ਹੁਣ।
ਆਹੇ ਤੁਹਾਨੂੰ ਅੱਗੇ ਨਹੀਂ ਪਤਾ ਮੰਮੀ ਦਾ, ਜਦੋਂ ਕਿਤੇ ਜਾਣਾ ਹੋਵੇ ਉਸੇ ਵੇਲੇ ਘੰਟਾ ਘੰਟਾ ਲਾ ਕੇ ਨਹਾਉਣਾ ਹੁੰਦਾ ਨੇ।
ਮੁੰਡਾ ਵੀ ਕਿਹੜਾ ਫੋਨ ਚੁੱਕਣ ਡਿਆ ਵਾ। ਕੋਈ ਨਹੀਂ, ਅਸੀਂ ਜਾਂਦੇ ਜਾਂਦੇ ਨਾ ਫੋਨ ਗੱਡੀ 'ਚ ਹੀ ਕਰ ਦਾਂਗੇ।
ਆ ਚਲੋ ਗੱਡੀ 'ਚ ਕਰ ਦਿਓ, ਚਾਹੇ ਜਾਂਦੇ ਜਾਂਦੇ ਉਹਨੂੰ ਦੱਸ ਹੀ ਜਾਇਓ ਆਪ ਹੀ।
ਹਾਂਜੀ।
ਹਾਂਜੀ ਹਾਂਜੀ, ਦੱਸ।
ਦੋ ਹੁਣ ਇਜਾਜ਼ਤ।
ਬਹਿ ਚਾਹ ਪੀ ਕੇ ਜਾਇਓ।
ਹਾਏ ਨਹੀਂ, ਮੈਂ ਚਾਹ ਲੱਗੀ
ਪੀਣੀ ਆ ਨਾ।
ਅੱਗੇ ਪੀਣੀ ਚਾਹ।
ਹਾਂ ਹਾਏ।
ਚਲੋ ਠੀਕ ਆ ਫਿਰ।
ਹਾਂਜੀ, ਕੋਈ ਨੀ, ਕਰ ਦਿਓ ਫੋਨ ਨੂੰ, ਕੋਈ ਗੱਲ ਨਹੀਂ।
ਠੀਕ ਠੀਕ ਆ, ਕੋਈ ਨੀ।
ਤੇ ਸਾਡੇ ਵੱਲੋਂ ਮਾਫੀ ਹੈ, ਕੋਈ ਗੱਲ ਨਹੀਂ, ਸਾਡੇ ਕੋਲ ਨਹੀਂ ਜਾਇਆ ਗਿਆ, ਸਾਨੂੰ ਤੁਹਾਡੇ ਤੇ ਪੂਰਾ ਯਕੀਨ ਆ।
ਹਾਂਜੀ, ਨਹੀਂ ਕੋਈ ਗੱਲ ਨੀ।
ਹਾਂ ਮੰਮੀ ਆ ਜਾਓ ਬਾਹਰ ਹੁਣ ਕਿ ਅੰਦਰੇ ਵੜੇ ਰਹਿਣਾ ਵਾ? ਮੰਮੀ ਸਾਡੀ ਵੀ ਅੱਜ ਨਹਾ ਨਾ ਹੀ ਕਮਲੀ ਹੋ ਚੱਲੀ ਆ।
ਚੱਲ ਵਧੀਆ ਵਾ।
ਚੱਲ, ਬੜੇ ਖੁਸ਼ ਆ ਆਪਾਂ ਤੇ।
ਆਹ।
ਆਈ ਗਏ।
ਛਿੱਤਰ ਆ ਗਿਆ ਤੇ।
ਬੜੀ ਗੱਲ ਬਣੀ।
ਗੱਡੀ ਕਿੱਥੇ ਗਈ ਆਪਣੀ? ਡਰਾਈਵਰ ਤਾਂ ਆਪਣਾ ਇੱਥੇ ਆ।
ਮੁੜ ਆਏ ਜੇ ਰੰਗ ਚਿੱਠੀ ਵਾਂਗੂ।
ਕਿਉਂ, ਕੀ ਆ?
ਵਾਹ, ਉਦਾਂ ਹੀ ਚੱਲੀਏ।
ਚਲੋ ਚਲੋ ਯਾਰ। ਉਹਦੇ ਵਿਚਾਰੇ ਖੁਸ਼ ਹੀ ਬੜੇ ਆ ਤੇ ਸਾਰੀ ਗੱਲ ਹੀ ਮੇਰੇ ਤੇ ਸੁੱਟਤੀ ਉਹਨਾਂ ਨੇ ਤੇ। ਕਹਿੰਦੇ ਭਾਜੀ ਜਿੱਦਾਂ ਤੁਸੀਂ ਬੋਲਤਾ ਉਦਾਂ ਹੀ ਸੈੱਟ ਹੈ ਕੰਮ।
ਅੱਛਾ। ਠੀਕ ਠੀਕ।
ਬੜਾ ਕਰਨ ਡਿਆ ਸਾਡੇ ਤੇ।
ਇਸੇ ਯਕੀਨ ਨੇ ਤੇ ਮਰਾਉਣਾ ਇਹਨਾਂ ਨੂੰ।
ਨਹੀਂ ਨਹੀਂ ਯਾਰ, ਬੰਦੇ ਚੰਗੇ ਆ।
ਕੀ ਆਖਿਆ?
ਨਹੀਂ, ਉਦਾਂ ਮੈਂ ਗੱਲ ਕਰਨ ਡਿਆ ਵਾਂ, ਚੱਲੀਏ ਮੈਂ ਕਿਹਾ।
ਤੇ ਕੱਲਿਆਂ ਨੇ ਜਾਣਾ ਕਿ ਹੋਰ ਵੀ ਕਿਸੇ ਨੇ ਜਾਣਾ ਨਾਲ?
ਨਹੀਂ ਨਹੀਂ, ਇਕੱਲੇ ਨੇ ਜਾਣਾ ਉਹ ਤੇ।
ਤੇ ਤੁਹਾਡਾ ਸਿਰੇ ਚੜ੍ਹ ਗਿਆ ਕੰਮ?
ਕੰਮ ਪੂਰਾ ਸਿਰੇ।
ਠੀਕ ਆ, ਠੀਕ। ਤੇ ਡੱਬਾ ਡੁੱਬਾ ਤੁਹਾਨੂੰ ਦਿੱਤਾ ਨਹੀਂ ਉਹਨਾਂ ਨੇ?
ਉਹ ਡੱਬਾ ਜੇ ਫੋਟੋ
ਦੇਣਗੇ ਹੁਣ ਬਾਅਦ ਵਿੱਚ, ਜਦੋਂ ਪੂਰਾ ਵਿਆਹ ਵੀ ਹੋ ਜਾਊਗਾ।
ਅੱਛਾ।
ਡੱਬੇ ਦੀ ਗੱਲ ਥੋੜੀ, ਸਾਰੇ ਅਗਲੇ ਸਾਰਾ ਕੁਝ ਦੇਣ ਲਈ ਤਿਆਰ ਆ।
ਤੂੰ ਗੱਡੀ, ਜਦੋਂ ਫੋਨ ਆਇਆ ਤੈਨੂੰ ਗੱਡੀ ਆਪਣੀ ਬੁੱਕ ਰੱਖਣੀ। ਆਪਾਂ ਹੋਰ ਕੋਈ ਗੱਡੀ ਨਹੀਂ ਕਹਿਣੀ।
ਚੱਲ ਮੈਂ ਨਹੀਂ ਤੇ ਹੋਰ ਕੋਈ ਕਰਾ ਦਾਂਗਾ ਤੁਹਾਨੂੰ। ਗੱਡੀ ਚਾਹੀਦੀ ਆ ਤੁਹਾਨੂੰ?
ਨਹੀਂ ਭਰਾਵਾ, ਗੱਡੀ ਲੈ।
ਉਹ ਇਹ ਸਹੀ ਆ, ਇਹ ਘੱਟ ਹੀ ਥੋੜੀ।
ਤੂੰ ਆਪੇ ਤੇ ਤੁਸੀਂ ਕਹਿਣ ਡੇ ਸੀ ਵੀ ਇਹ ਗੱਡੀ ਚੰਗੀ ਨਹੀਂ ਆ।
ਓਏ ਉਹ ਯਾਰ ਕਿਸੇ ਵੇਲੇ ਗਰਮ ਹੋ ਜਾਂਦੀ ਜ਼ਿਆਦਾ ਇਹ। ਉੱਤੋਂ ਗਰਮੀ ਬੜੀ, ਉੱਤੋਂ ਗਰਮੀ ਹੋ ਜਾਂਦੀ ਹੈ।
ਇੰਨੀ ਤੇ ਗੱਡੀ ਗਰਮ ਨਹੀਂ ਹੁੰਦੀ ਚੱਲ ਚੱਲ ਕੇ ਜਿੰਨੀ ਇਹ ਹੋਈ ਰਹਿੰਦੀ।
ਉਹ ਭਰਾਵਾ, ਜਨਾਨੀਆਂ ਹੁੰਦੀਆਂ ਇਹੋ ਜਿਹੀਆਂ।
ਨਹੀਂ, ਸਾਰੀਆਂ ਤੇ ਨਹੀਂ ਹੁੰਦੀਆਂ ਭਰਾਵਾ, ਇਹ ਮੈਂ ਵਾਕਈ ਵੇਖੀ।
ਜਾ ਭਰਾ, ਹੁਣ ਗੱਡੀ ਤੇ ਲਿਆ ਆਪਣੀ, ਅਸੀਂ ਇੱਥੇ ਖਲੋਤੇ ਆਂ।
ਲੈ ਆ, ਲੈ ਆ।
ਲਿਆ ਲਿਆ, ਮੇਰਾ ਭਰਾ ਗਿਆ, ਗੱਡੀ ਗਰਮ।
ਤੇਰੀ ਠੰਡੀ ਕਦੋਂ ਹੋਈ?
ਅੱਲਾ।
ਯਾਰ ਮਨਜੀਤ ਬੰਦਾ ਬੜਾ ਓਦਾਂ ਚਲਾਕ ਨਿਕਲਿਆ ਈ। ਮੈਂ ਤੇ ਇਹਨੂੰ ਐਵੇਂ ਹੀ ਸਮਝਿਆ ਸੀ, ਪਰ ਇਹ ਤੇ ਖਿਡਾਰੀ ਬੜਾ ਤਗੜਾ ਨਿਕਲਿਆ। ਬੰਦੇ ਵਿੱਚ ਪਾ ਪੂ ਕੇ ਤੇ ਵਿਆਹ ਕਰਵਾ ਲੈਣ ਲੱਗਾ ਈ। ਮੈਨੂੰ ਲੱਗਦਾ ਵੀ ਇਹ ਨਿਭਣੀ ਵੀ ਥੋੜਾ ਚਿਰ ਹੀ ਐ ਇਸ ਹਿਸਾਬ ਨਾਲ। ਵਿਚੋਲੇ ਵੀ ਉਦਾਂ ਦੇ ਆ ਤੇ ਗਾੜੀ ਵਿਆਹ ਕਰਾਉਣ ਵਾਲੀ ਵੀ ਉਦਾਂ ਦੀ ਆ, ਉਹ ਬੜੀ ਘੱਟ।
ਜੋਬਨ, ਗੱਲ ਸੁਣ।
ਹੈਂ?
ਉਹ ਚੱਲੇ ਫੇਸ਼ੀਅਲ ਕਰਾਉਣ ਤੇ ਮੈਂ ਵੀ ਜਾਣਾ ਹੁਣ।
ਤੂੰ ਕਰਵਾ ਫੇਸ਼ੀਅਲ, ਤੇਰਾ ਫੇਸ਼ੀਅਲ।
ਚੱਲ ਮੈਂ ਨਹੀਂ ਕਰਾਉਂਦੀ, ਮੈਂ ਰੁਕ ਕੇ ਕਰਾ ਲੂੰਗੀ। ਮੇਰੀ ਆਏ ਹਾਏ, ਮੇਰੀ ਇੰਨੀ ਕਿਸਮਤ ਕਿੱਥੇ?
ਸਿਰ ਨਾ ਪਰਵਾ ਲਈਂ ਆਪਣਾ, ਚੱਲ ਜਾ ਇੱਥੋਂ ਪਹਿਲਾਂ।
ਜਾ ਪਰੇ ਹੋ।
ਤੁਰ ਪਾ ਪਹਿਲਾਂ।